ਕੁੜੇ ਜੀ ਤੋਂ ਲਾਚੀਆਂ ਕਿੱਥੇ ਪਤਾ?
ਹਾਂ ਬੇਬੇ, ਮੈਂ ਦੇਖ ਕੇ ਦਿੰਦੀ ਹਾਂ ਫਿਰ।
ਲੈ ਦੇਖ ਕੇ ਦੇ, ਪਾ ਦੇ ਵਿੱਚ।
ਕਿੱਥੇ ਸੀਗੀਆਂ? ਆਹ ਤਾਂ ਪਈਆਂ ਬੇਬੇ।
ਆ ਪੰਗਾ।
ਆ ਲੈ।
ਨਾਲੇ ਮੈਂ ਤੈਨੂੰ ਐ ਕਹਿੰਦੀ ਆ, ਤੇਰੀ ਭੂਆ ਨੂੰ ਬੋਲ ਮਾਰੂ ਰੇ, ਮੈਂ ਉਹਦੇ ਨਾਲ ਗੱਲ ਕਰਾਂ।
ਅੱਛਾ, ਭੂਆ ਨੂੰ ਮਾਰ ਲੈਣੀ, ਉਹਦੇ ਵਾਸਤੇ ਚਾਹ ਤਾਂ ਬਣਾ ਦੇ।
ਨਾ ਕੋਈ ਨਹੀਂ, ਚਾਹ ਤਾਂ ਬਣੀ ਜਾਣੀ, ਚਾਹ ਤੇਰੀ ਬੈਠੀ ਆ, ਮੈਂ ਤੈਨੂੰ ਬੁਲਾ ਮੇਰੇ ਲਵੇ।
ਬੁਲਾ ਲੈਣੀ ਆ।
ਆਹੋ, ਆਪਾਂ ਵੀ ਕਰਕੇ ਫਿਰ ਉਹਦੇ ਨਾਲ ਕੋਈ ਗੱਲ ਨਾ, ਚਾਹ ਪੀ ਲਾਂਗੇ, ਨਾਲ ਆਪਾਂ ਗੱਲ ਕਰ ਦਾਂਗੇ ਫਿਰ ਉਹਦੇ ਨਾਲ।
ਹਾਂ, ਕੀ ਹੈ ਭਾਬੀ?
ਮੈਂ ਭਾਈ ਬਿੰਦਰ ਤੈਨੂੰ ਆਏ ਆਂਦੀ ਸੀਗੀ ਵੀ ਤੂੰ ਕਿ ਕਿਸੇ ਨੂੰ ਫੋਨ ਲਾ, ਮੈਨੂੰ ਵੀ ਪਤਾ ਲੱਗੇ ਵੀ ਉਹ ਮੂਹਰੋਂ ਕੀ ਬੋਲਦਾਗਾ।
ਚਲ ਫੋਨ ਤਾਂ ਲਾ ਲੈਣੀ ਐ, ਫੋਨ ਤੇ ਗੱਲ ਹੋ ਜੂਗੀ। ਚੱਲ ਕੇਰਾਂ।
ਹਾਂ, ਕੇਰਾਂ ਤੂੰ ਫੋਨ ਤੇ ਗੱਲ ਕਰ ਉਹਦੇ ਨਾਲ, ਫੇਰ ਆਪਾਂ ਦੇਖਦੇ ਆਂ ਵੀ ਕੀ ਬਣਦਾਗਾ।
ਹਾਂ, ਚੱਲ ਮੈਂ ਲਾਉਂਗੀ ਫੋਨ, ਜੇ ਚੱਕੂਗਾ ਤਾਂ ਫੋਨ, ਹਜੇ ਕੀ ਪਤਾ।
ਹਾਂ, ਵੀ ਚੱਕੇ ਕਿ ਨਾ ਚੱਕੇ।
ਦੇਖ ਲੈ।
ਲੈ ਦੇ ਗਾਣੇ ਲਾਉਂਦਾ।
ਹਾਂ।
ਲੈ ਵੇਖ।
ਹੈਲੋ।
ਹੈਲੋ, ਹਾਂਜੀ।
ਹਾਂ ਭਾਈ ਕਿੱਕਰ ਸਿਆਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਠੀਕ ਹੈ, ਹੋਰ ਜੀ, ਤੁਸੀਂ ਦੱਸੋ ਜੀ।
ਹਾਂ ਹਾਂ, ਵਧੀਆ ਭਾਈ ਵਧੀਆ। ਤੇ ਆ ਕੀ ਰੌਲਾ ਜਿਹਾ ਕਰੀ ਬੈਠੇ ਹੋ?
ਰੌਲਾ ਕਾਹਦਾ ਹੋਣਾ? ਕੋਈ ਰੌਲਾ ਨਹੀਂ।
ਰੌਲਾ ਹੀ ਹੈ ਜਦੋਂ ਕੁੜੀ ਨੂੰ ਘਰੇ ਛੱਡ ਗਿਆ।
ਮੈਂ ਕੀ ਕਿਹਾ ਛੱਡ ਕੇ ਗਿਆ ਗਾ, ਆਪੇ ਗਈ ਆ।
ਤੋਰੀ ਗਈ ਹੈ, ਜੇ ਤੂੰ ਤੋਰੀ ਹੈ ਤਾਂ ਫੇਰ ਗਈ ਹੈ।
ਮੈਂ ਤਾਂ ਕੋਈ ਕਿਹਾ ਨਹੀਂ ਕਿ ਤੋਰਨ ਨੂੰ, ਜਦੋਂ ਆਪ ਨਹੀਂ ਕਰਨੀ ਕੋਈ ਹੋਇਆ ਤਾਂ ਕਹਿੰਦਾ ਬਸ ਵੇ ਗੁੱਸਾ ਫਿਰ ਹੈਗਾ।
ਨਾ ਫਿਰ ਗੱਲ ਤਾਂ ਹੋਊਗੀ ਕੋਈ ਨਾ ਕੋਈ, ਕੀ ਗੱਲਬਾਤ ਹੋਈ ਹੈ, ਕਾਹਦੇ ਪਿੱਛੇ ਲੜੇ ਹੋ?
ਮੈਂ ਕਿੱਥੇ ਲੜਦਾ? ਮੈਂ ਤਾਂ ਬੋਲਦਾ ਹੀ ਨਹੀਂ। ਜਦੋਂ ਤੁਸੀਂ ਮੇਰੇ ਕੋਲ ਨਾਲ ਇੰਨੀ ਕਰ ਗਏ, ਉਸ ਤੋਂ ਬਾਅਦ ਨਾ ਮੈਂ ਬੋਲਾਂ ਨਾ ਮੈਂ ਤੁਹਾਨੂੰ ਰੁਪਈਏ ਬੋਲਣ।
ਤੂੰ ਤਾਂ
ਸਾਹਮਣੇ।
ਆ ਉਹੀ ਗੱਲ ਆ ਭਾਈ, ਤੂੰ ਤਾਂ ਕਾਹਨੂੰ ਬੋਲਦਾ ਹੈ, ਬੋਲਦੇ ਤਾਂ ਅਸੀਂ ਹੈਗੇ, ਤੈਨੂੰ ਤੇਰੇ ਤਾਂ ਮੂੰਹ 'ਚ ਜ਼ਬਾਨ ਹੀ ਨਹੀਂ ਲੱਗੀ ਬੋਲਣ ਵਾਸਤੇ।
ਮੈਂ ਜਵਾਨ ਲੱਗਣ ਨੂੰ ਮੈਂ ਇਹਨੂੰ ਦੱਸ ਕੀ ਕਹਿਤਾ? ਮੈਂ ਤਾਂ ਉਹੀ ਗੱਲ ਕਹੀ ਹੈ ਜਿਹੜੀ ਸੱਚੀ ਹੈ।
ਉਸ ਗੱਲ ਤੇ ਨਹੀਂ ਆਉਂਦਾ ਇਹ।
ਸੱਚੀ ਗੱਲ ਕੀ ਆਖੀ ਹੈ? ਜਿੰਨੀ ਕੁ ਜਿਹੀ ਗੱਲਬਾਤ ਤੇਰੀ ਮਾਂ ਨੇ ਕਰੀ ਸੀ ਨਾ ਭਾਈ, ਉਹੇ ਜੀ ਇਹਨਾਂ ਨੇ ਸਾਰਾ ਪੂਰਨਾ ਪੂਰਤਾ ਸੀ ਵਿਆਹ ਵੇਲੇ। ਇਹ ਆਏ ਨਹੀਂ ਹੁੰਦਾਗਾ।
ਪੂਰਨਾ ਤਾਂ ਤੁਸੀਂ ਮੇਰਾ ਪੂਰਿਆ ਨਹੀਂ ਜਿਹੜਾ ਪੂਰਨਾ ਚਾਹੀਦਾ ਸੀ। ਤੈਨੂੰ ਦੱਸਿਆ ਸੀ ਵੀ ਭਾਈ ਮੇਰੇ ਕੋਲ ਦਸ ਕਿੱਲੇ ਜ਼ਮੀਨ ਆ ਤੇ ਆਹ ਕੁਝ ਸਾਰਾ ਕੁਝ ਦੱਸਿਆ ਸੀ। ਆਪ ਨੇ ਤੁਸੀਂ ਛਾਪ ਪਾਉਣ ਤਾਂ ਮੂਹਰੇ ਹੋ ਗਏ, ਠੀਕ ਹੈ? ਤੁਹਾਨੂੰ ਐਂ ਦਿਖਿਆ ਨਹੀਂ ਵੀ ਇਹਦੀ ਜ਼ਮੀਨ ਇੰਨੀ ਹੈ ਤਾਂ ਅਸੀਂ ਕੁਝ ਦਈਏ। ਜੇ ਅਸੀਂ ਕੁਝ ਮੰਗਿਆ ਨਹੀਂ ਸੀ, ਫਿਰ ਤੁਸੀਂ ਸਾਨੂੰ ਕੁਝ ਵੀ ਨਹੀਂ ਦੇਣਾ ਸੀ।
ਤੇ ਜਿਹੇ ਜੀ ਸਾਡੀ ਪਹੁੰਚ ਸੀ ਉਹੇ ਜਿਹਾ ਅਸੀਂ ਕਰਤਾ। ਉਦੋਂ ਤੇਰੀ ਮਾਂ ਨਾਲ ਇਹ ਗੱਲ ਹੋਈ ਸੀ ਕਿ ਭਾਈ ਵੀ ਸਾਡੇ 'ਚ ਪਹੁੰਚ ਨਹੀਂ, ਉਹ ਕਹਿੰਦੀ ਮੈਨੂੰ ਤਾਂ ਕੁੜੀ ਸਿਆਣੀ ਚਾਹੀਦੀ ਹੈ, ਤੇ ਕੁੜੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ, ਬਥੇਰਾ ਕੰਮ ਧੰਦਾ ਕਰਦੀ ਤੁਹਾਡੇ ਘਰ ਦਾ।
ਹਾਂ, ਕਰਦੀ ਹੈ ਕੰਮ, ਕੰਮ ਨੂੰ ਸਿਰ ਤੇ ਚੱਕ ਲਓ।
ਬਾਕੀ ਸਿਰੇ ਜਿੰਨਾ ਕੁਛ ਮੰਗਿਆ ਸੀ ਅਸੀਂ ਸਾਰਾ ਪੂਰ ਉਤਰੇ ਆ।
ਤੇ ਜੋੜੀ ਘੋੜੀ ਆਖਿਆ ਸੀ, ਉਹ ਤੁਹਾਨੂੰ ਪਾਤੀ ਸੀ।
ਹੂੰ।
ਹੋਰ ਅਸ-
ਉਹ ਆਏ ਹੁਣ ਮੇਰੀ ਮੇਰੀ ਗੱਲ ਸੁਣੋ, ਆਏ ਅਗਲਾ ਹੁਣ ਮੰਗ ਕੇ ਤਾਂ ਕੌਣ ਲੈਂਦਾ ਹੁੰਦਾ? ਕੋਈ ਨਹੀਂ ਮੰਗਦਾ ਹੁੰਦਾ, ਤੁਹਾਨੂੰ ਆਪ ਨੂੰ ਸੋਚ ਚਾਹੀਦੀ ਹੈ। ਅੱਛਾ, ਮੇਰੀ ਸੁਣੋ ਗੱਲ, ਮੈਨੂੰ ਤਾਂ ਤੁਸੀਂ ਸੁਣਾ ਦਿੱਤੀਆਂ ਜੀ, ਅਸੀਂ ਆਹ ਮੰਗਿਆ ਸੀ, ਆਹ ਉਹ ਕੀਤਾ ਸੀ, ਐਂ ਕਰ ਲਿਆ, ਉਹ ਕਰ ਲਿਆ, ਸਾਡੇ ਕੋਲ ਪਹੁੰਚ ਨਹੀਂ ਹੈਗੀ।
ਹੂੰ ਹੂੰ
ਹੈਂ? ਹੁਣ ਐਡਾ ਵੱਡਾ ਘਰ ਪਾ ਲਿਆ, ਮੁੰਡੇ ਨੂੰ ਵਿਆਹੁਣਾ ਤੁਸੀਂ, ਤੁਹਾਡੇ ਕੋਲ ਫਿਰ ਉਹ ਪੈਸਾ ਕਿੱਥੋਂ ਆ ਗਿਆ?
ਅੱਛਾ, ਜੇ ਫਿਰ ਮੁੰਡੇ ਵਾਸਤੇ ਘਰ ਬਣ ਗਿਆ ਤੇ ਮੁੰਡਾ ਵਿਆਹੁਣਾ ਹੈ ਅਸੀਂ ਚਾਰ ਦਿਨਾਂ ਨੂੰ, ਤੇ ਫਿਰ ਇਹਦਾ ਮਤਲਬ ਇਹ ਹੈ ਵੀ ਅਸੀਂ ਬਰਾਬਰ ਕੁੜੀ ਨੂੰ ਵੀ ਉਸ ਚੋਂ ਹੱਕ ਦੇਈ ਚੱਲ ਗਏ।
ਇਹ ਤਾਂ ਹੁਣ ਚਾਹੀਦਾ ਹੀ ਹੈ, ਜਦੋਂ ਤੁਸੀਂ ਗਾਹਾਂ ਅਗਲੇ ਕਿਸ ਤੋਂ ਕਿਸ ਤੋਂ ਮੰਗ ਰੱਖਦੇ ਹੋ ਵੀ ਭਾਈ ਇੰਨੀ ਜ਼ਮੀਨ ਆ, ਮੇਰੇ ਤੋਂ ਤਾਂ ਦੋ ਕਿੱਲੇ ਘੱਟ ਹੀ ਆਉਂਦੀ ਆ, ਇਹਨੂੰ ਤਾਂ ਅੱਠ ਕਿੱਲੇ ਹੀ ਆਉਂਦੀ ਆ, ਮੈਨੂੰ ਤਾਂ ਦਸ ਕਿੱਲੇ ਆ।
ਅੱਠ ਕਿੱਲੇ ਆਉਂਦੀ ਹੈ, ਜਵਾਕ ਮੇਰਾ ਭਤੀਜਾ ਨੌਕਰੀ ਵੀ ਕਰਦਾ, ਉਧਰੋਂ ਵੀ ਲਿਆਉਂਦਾ ਚਾਰ ਛਿੱਲੜ ਕਮਾ ਕੇ, ਚੱਲ ਆਪਦੀ ਕਮਾਈ ਕਰਕੇ ਆਪਦਾ ਘਰ ਪਾ ਲਿਆ। ਪਿਓ ਸਿਰ ਤੇ ਨਹੀਂ, ਤੇ ਫਿਰ ਵੀ ਜਵਾਕ ਨੇ ਪਹਿਲਾਂ ਇਹ ਵਿਆਹੀ, ਫਿਰ ਘਰ ਪਾਇਆ। ਹੁਣ ਤਾਂ ਇੱਥੋਂ ਘਰ ਨਹੀਂ ਬਰਦਾਸ਼ਤ ਹੋਇਆ ਹਨਾ। ਤੂੰ ਦੱਸ ਹੀ ਦਿੱਤਾ ਆਪਦੇ ਆਪ ਹੀ ਵੀ ਹਾਂ ਮੈਥੋਂ ਨਹੀਂ ਜਰਿਆ ਗਿਆ।
ਦੱਸਣਾ ਕਿਉਂ ਆਇਆ ਮੈਂ? ਇਹਨੂੰ ਕੀ ਲੋੜ ਪਈ ਦੱਸਣ ਦੀ? ਜਿਹੜੀ ਗੱਲ ਤੁਹਾਨੂੰ ਪਤਾ ਹੀ ਹੈ ਸਾਰੀ ਵੀ ਐਡਾ ਘਰ ਵਿੱਢ ਕੇ ਬੈਠ ਗਏ ਹੋ ਤੁਸੀਂ, ਜੇ ਤੁਹਾਡੇ ਤੋਂ ਰੋਟੀ ਪੂਰੀ ਨਹੀਂ ਹੁੰਦੀ, ਤੁਹਾਨੂੰ ਤਾਂ ਕਿਤੇ ਤੁਸੀਂ ਟਾਈਲਾਂ ਲਵਾ ਲਈਆਂ, ਕਿਤੇ ਤੁਸੀਂ ਵੱਡੇ ਡਰਾਈਵਰ ਵੱਡੇ ਸੋਫੇ ਲਿਆਂਦੇ, ਤੁਹਾਨੂੰ ਐਡਾ ਤਾਂ ਤੁਸੀਂ ਘਰ ਭਰ ਲਿਆ ਆਪਦਾ ਤਾਂ ਹੈ। ਮੈਨੂੰ ਤੁਸੀਂ ਲੋਕਾਂ ਦੇ ਸਾਹਮਣੇ ਏਸੀ ਵੀ ਸੁਣਾ ਕੇ ਦਿੱਤਾ ਹੈ।
ਫਿਰ ਜਰਿਆ ਨਹੀਂ ਜਾਂਦਾ ਤੂੰ।
ਪੰਚਾਇਤ ਚ ਕੀ ਕੁਛ ਕਰਕੇ ਗਏ ਹੋ ਉਦੋਂ ਤੁਸੀਂ? ਮੈਂ ਉਦੋਂ ਨਹੀਂ ਬੋਲਿਆ।
ਕਰਨਾ ਹੀ ਸੀ, ਰੋਜ਼ ਮੂੰਹ ਟੱਟ ਲੈਣਾ ਤੂੰ ਤਾਂ ਭਾਈ, ਸਾਥੋਂ ਤਾਂ ਨਹੀਂ ਤੇਰੇ ਮੂੰਹ ਭਰੀ ਦੇ।
ਭਾਈ ਨਹੀਂ ਭਾਜੀ, ਤੇ ਫਿਰ ਭਾਈ ਬਸ ਠੀਕ ਹੈ, ਨਿਬੜਿਆ ਪਿਆ ਗਾ ਫਿਰ। ਨਹੀਂ ਭਾਈ, ਫਿਰ ਰੱਖ ਲਓ ਆਪਦੀ।
ਆਏ ਕਿਵੇਂ ਨਿਬੜਿਆ ਪਿਆ? ਆਏ ਨਹੀਂ ਅਸੀਂ ਨਿਬੜਨ ਦਿੰਦੇ ਜਿਵੇਂ ਤੂੰ ਚਾਹਣਾ ਹੈਗਾ।
ਹੂੰ।
ਨਾ ਹੁਣ ਮੰਗੀ ਜਾਂਦਾ ਤੂੰ, ਉਦੋਂ ਵਿਆਹ ਵੇਲੇ ਹੀ ਮੰਗ ਲੈਂਦਾ, ਹੁਣ ਮੂੰਹ ਟੱਡੀ ਜਾਨਾਗਾ। ਉਹ ਤਾਂ ਦੇਣਾ ਵੀ ਸਾਨ ਸੀ ਵਿਆਹ 'ਚ।
ਅੱਛਾ, ਮੇਰੀ ਗੱਲ ਸੁਣ ਲੈ ਭੂਆ, ਮੇਰੇ ਨਾਲ ਗੱਲ ਕਰਨੀ ਤਾਂ ਤੂੰ ਕਰ ਲੈ, ਠੀਕ ਹੈ ਨਾ? ਹੋਰ ਕੋਈ ਬੋਲੇ ਨਾ।
ਬੋਲੇ ਨਾ ਇਹਦੇ ਨਾਲ ਕੋਈ ਹੋਰ।
ਹਾਂ।
ਚੱਲ ਕੋਈ ਨਹੀਂ, ਤੂੰ ਮੇਰੇ ਨਾਲ ਹੀ ਗੱਲ ਕਰ। ਮੈਂ ਤਾਂ ਆਪ ਕਹਿੰਦੀ ਆ ਵੀ ਵਿਚੋਲਾ ਸਾਰੀ ਉਮਰ ਦਾ ਨਹੀਂ ਹੁੰਦਾ ਭਾਈ, ਤੇ ਮੈਨੂੰ ਰੋਜ਼ ਘੜੀਸ ਲੈਂਦੇ ਹੋ ਤੁਸੀਂ। ਉਦੋਂ ਤਾਂ ਮੇਰੇ ਨਾਲ ਮਿੰਨਤਾਂ ਕਰਦੇ ਸੀ, ਮੇਰੇ ਪੈਰਾਂ ਥੱਲੇ ਹੱਥ ਦਿੰਦੇ ਸੀਗੇ, ਤੇ ਅੱਜ ਤੁਸੀਂ ਆਟੇ ਦਾ ਛੀਹ ਬਣ ਕੇ ਬਹਿ ਗਏ।
ਫਿਰ ਮ- ਮੇਰੀ ਗੱਲ ਸੁਣ, ਪੈਰਾਂ ਦੇ
ਨਾ ਉਦੋਂ ਤੈਨੂੰ ਦਸ ਕਿੱਲੇ ਵਾਲਿਆਂ ਨੂੰ ਹੁੰਦਾ ਨਹੀਂ ਸੀ।
ਨਹੀਂ ਤੂੰ ਚੁੱਪ ਕਰ ਜਾ, ਮੈਂ ਗੱਲ ਕਰਦੀ ਆ।
ਫਿਰ ਕਿਉਂ ਨਹੀਂ ਕਿਉਂ ਨਹੀਂ ਹੁੰਦਾ ਸੀ ਰਿਸ਼ਤਾ ਮੈਨੂੰ? ਜੇ ਐਡੀ ਗੱਲ ਹੈ ਨਾ, ਫਿਰ ਮੈਂ ਲੈ ਕੇ ਵੀ ਨਹੀਂ ਆਉਂਦਾ, ਫਿਰ ਕਰ ਲਓ ਜਿਹੜਾ ਕੁਛ ਕਰਨਾਗਾ।
ਨਹੀਂ ਨਹੀਂ ਕਿੱਕਰ ਸਿਆ, ਇਹਨੂੰ ਕੀ ਆਖਣਾ, ਤੂੰ ਮੇਰੇ ਨਾਲ ਗੱਲ ਕਰ।
ਹਾਂ, ਤੇਰੇ ਨਾਲ ਗੱਲ ਕਰ। ਫਿਰ ਭੂਆ ਤੂੰ ਤੂੰ ਕਹਿੰਦੀ ਕਿਉਂ ਨਹੀਂ ਇਹਨੂੰ? ਆਪਦੀ ਤਸਵੀਰ ਦੇਣੀ ਇਹ।
ਨਹੀਂ ਮੈਂ ਆਖੀ ਤਾਂ ਜਾਨੀ ਇਹਨੂੰ ਵੀ ਤੂੰ ਹਟ ਜਾ ਹਟ ਜਾ, ਇਹ ਉਦੋਂ ਨਹੀਂ ਵਿੱਚ ਬੋਲਣਾ ਹਟ, ਜਾਂ ਤਾਂ ਮੈਨੂੰ ਨਾ ਸਾਦੀ ਉਦੋਂ, ਤੇ ਜਾਂ ਹੁਣ ਫਿਰ ਤੂੰ ਹੀ ਗੱਲ ਕਰ ਲੈ, ਮੈਂ ਵਗ ਜਾਂਦੀ ਹਾਂ।
ਚੱਲ ਕਰ ਲੈ ਗੱਲ, ਤੂੰ ਕਰ ਗੱਲ।
ਹਾਂ ਭਾਈ ਦੱਸ ਕਿੱਕਰ ਸਿਆ।
ਦੱਸਣਾ ਕੀ ਹੈ ਜੀ, ਸਿੱਧੀ ਗੱਲ ਹੈ ਵੀ ਮੇਰੀ ਗੱਲ ਸੁਣੋ, ਮੈਂ ਤਾਂ ਹੁਣ ਇਹਨੂੰ ਇਹ ਗੱਲ ਕਹੀ ਸੀ, ਮੈਨੂੰ ਆਉਣ ਜਾਣ ਵੇਲੇ ਔਖਾ ਹੁੰਦਾ। ਭੂਆ ਮੈਂ ਤਾਂ ਦੱਸਦੀ ਗੱਲ, ਮੈਂ ਕਿਵੇਂ ਜਾਵਾਂ? ਠੰਡ ਦਾ ਟਾਈਮ ਹੈਗਾ, ਖੇਤ ਜਾਣਾ ਤਾਂ ਮੇਰੇ ਹੱਥ ਠਰਦੇ ਹੈਗੇ ਮੋਟਰਸਾਈਕਲ ਤੇ, ਟੁੱਟਿਆ ਮੇਰਾ ਮੋਟਰਸਾਈਕਲ ਹੈਗਾ।
ਇਹ ਦੇਖ ਕਿੱਕਰ ਸਿਆ, ਕਿਸੇ ਤੇ ਆਸ ਕਰਕੇ ਨਾ ਕੋਈ ਚੀਜ਼ ਨਹੀਂ ਬਣਦੀ ਹੁੰਦੀ, ਪਰਮਾਤਮਾ ਆਪਦੇ ਘਰ ਹੀ ਦੇਵੇ।
ਭਾਈ ਮੈਂ ਮੈਂ ਕਦੋਂ ਮੈਂ ਕਦੋਂ ਕਿਹਾ ਵੀ ਸਾਰੀ ਤੁਸੀਂ ਮੈਨੂੰ ਹੁਣੀ ਨਗਦ ਲੈ ਕੇ ਤੇ ਨਵੀਂ ਗੱਡੀ ਲੈ ਦਿਓ?
ਮੈਂ ਥੋੜੀ ਕਹਿ ਕੇ ਗਿਆ ਇਹਨਾਂ ਨੂੰ, ਇਹ ਤਾਂ ਗੱਲ ਸੁਣੀ ਤਾਂ ਹੈ ਨਹੀਂ ਇਹਨੇ, ਤੈਨੂੰ ਪਤਾ ਇਹ ਤਾਂ ਮਾੜੀ ਜਿਹੀ ਗੱਲ ਪਿੱਛੇ ਤੇ ਗੁੱਸੇ ਹੋ ਕੇ ਤੇ ਭੱਜ ਲੈਂਦੀ ਆ। ਮੈਂ ਤਾਂ ਇਹ ਗੱਲ ਕਹੀ ਆ ਵੀ ਕੋਈ ਆਪਦੀ ਭਾਈ ਕਿਸੇ ਤੋਂ ਲੋਨ ਲੋਨ ਕਰਾ ਕੇ ਲੈ ਜਾਓ, ਕਿਸ਼ਤਾਂ ਭਰੀ ਚੱਲਿਓ ਆਪਦੀ, ਥੋੜੇ ਪੈਸੇ ਭਰ ਕੇ ਕਿਰਾ ਮੈਨੂੰ ਗੱਡੀ ਲੈ ਦੇਖ।
ਨਾ ਨਹੀਂ ਭਾਈ, ਸਾਡੀ ਪਹੁੰਚ ਨਹੀਂ ਹੈਗੀ, ਸਾਡਾ ਜਵਾਕ ਕਿੱਥੋਂ ਕਿਸ਼ਤਾਂ ਭਰੂਗਾ ਲਾਉਣ ਦੀਆਂ?
ਨਹੀਂ ਪਹੁੰਚ ਹੈਗੀ ਤਾਂ ਫਿਰ ਭਾਈ ਤੁਹਾਡੀ ਇੰਨੀ ਪਹੁੰਚ ਤਾਂ ਹੈਗੀ ਆ ਵੀ ਕੋਈ ਘਰੇ ਭਾਈ ਭਾਈ ਰੱਖੋ, ਤੁਹਾਡੀ ਤੁਹਾਡੇ ਕੋਲੇ ਆ, ਸਾਡਾ ਸਾਡਾ ਸਭ ਕੁਝ ਸਾਡੇ ਕੋਲੇ ਆ।
ਕੁੜੀ ਤਾਂ ਸਾਡੀ ਦੇਖ ਬੈਠੀ ਐ, ਕੁੜੀ ਤਾਂ ਨਹੀਂ ਸਾਡੀ ਘਰੋਂ ਭੱਜਦੀ, ਠੀਕ ਹੈ ਨਾ? ਸਿੱਧਾ ਹੋ ਕੇ ਲਾਈਨ ਤੇ ਆ ਜਾ, ਆਪਦੀ ਕਮਾ ਤੇ ਆਪਦੀ ਸਾਡੇ ਕੰਨੋਂ ਤਾਂ ਗੱਡੀਆਂ ਖਰੀਦ, ਸਾਡੇ ਬੱਸਾਂ ਬੱਸਾਂ ਖਰੀਦ ਲਾ।
ਹੂੰ, ਬਸ ਆ ਗਈ।
ਹਾਂ।
ਤੇ ਮੇਰੀ ਗੱਲ, ਮੈਥੋਂ ਤਾਂ ਮਾੜੀ ਕੋਈ ਜਾਲੀ ਮਾਰੀ ਨਹੀਂ ਤੁਹਾਡੇ ਨਾਲ, ਤੁਸੀਂ ਤਾਂ ਹੁਣ ਵਿਹਲੀਆਂ ਇਕੱਠੀਆਂ ਹੋ ਗਈਆਂ, ਠੀਕ ਹੈ ਨਾ?
ਉਰੇ ਬੁਲਾ ਲਾ ਭੂਆ।
ਤੁਸੀਂ ਤਾਂ ਹੁਣ ਇਹਦੀ ਸੁਣੋਗੇ, ਮੇਰੀ ਤਾਂ ਸੁਣਨੀ ਕਿਸੇ ਨੇ ਹੈ ਨਹੀਂ, ਠੀਕ ਹੈ ਨਾ?
ਸੁਣੀ ਜਾਂਦੇ ਆ, ਸੋਡੀ ਸੁਣਦੇ ਆ ਭਾਈ।
ਹਾਂ,
ਤੂੰ ਐਂ ਕਰ, ਅਹ ਇੱਥੇ ਆ ਜਾ, ਇੱਥੇ ਜਿਹੜੀ ਗੱਲਬਾਤ ਆ ਮੂੰਹ ਤੇ, ਨਾਲੇ ਇਹ ਤੋਂ ਜੀਤੋ ਤੋਂ ਪੁੱਛੂ ਮੈਂ, ਨਾਲੇ ਤੇਰੀਆਂ ਗੱਲਾਂ ਪੁੱਛੂ, ਜਿਹੜੇ ਤੇ ਕਸੂਰ ਹੋਇਆ ਸੀ ਸਮਾਂ ਉਹਨੂੰ ਲੜ ਕਰਾਂਗੇ, ਸਾਡੀ ਕੁੜੀ ਚ ਗੁਨਾਹ ਸੀ, ਇਹਨੂੰ ਵੀ ਖਿੱਚਾਂਗੇ।
ਕੋਈ ਗੱਲ ਨਹੀਂ, ਆ ਜਾਊਂਗਾ ਮੈਂ।
ਹਾਂ, ਤੂੰ ਇੱਥੇ ਆ ਜੀ, ਇੱਥੇ ਆ ਜਾ ਤੇ ਇੱਥੇ ਫਿਰ ਗੱਲਬਾਤ ਸਾਰੀ ਤੇਰੇ ਸਾਹਮਣੇ ਕਰਾਂਗੇ।
ਚਲੋ ਬਸ ਮੈਂ ਤਾਂ ਕਰਤੀ, ਮੈਂ ਤਾਂ ਇਹੀ ਗੱਲ ਕਰਨੀ ਆ ਕੇ ਬਸ ਦੇਖ ਲਓ, ਪੁੱਛ ਲਓ, ਜੇ ਤਾਂ ਮੇਰੇ ਭਰਾ ਨੂੰ ਪੁੱਛ ਲਿਓ, ਠੀਕ ਹੈ ਨਾ ਬਾਈ?
ਮੂੰਹ ਤੇ ਗੱਲ ਦਾ ਹੋਰ ਫਾ
ਜੇ ਤਾਂ ਗੱਲ ਕਰਦਾ ਹੈ ਮੇਰੇ ਮੂੰਹ ਤੇ ਵਾਹ ਕੇ ਪੁੱਛ ਲਈ ਜੇ ਬੋਲਦਾ ਕਿਵੇਂ, ਪਰ ਮੈਨੂੰ ਕੱਲ ਨੂੰ ਗੱਲ ਦਾ ਲਾਂਭਾ ਨਹੀਂ ਚਾਹੀਦਾ ਕਿਸੇ ਗੱਲ ਦਾ। ਜਿਹੜਾ ਮੇਰਾ ਤੁਸੀਂ ਤਿੰਨ ਦਿਨ ਉਹਦੇ ਮੇਰਾ ਏਡਾ ਜਲੂਸ ਕੱਢ ਕੇ ਕੀ ਜੇ ਏਸੀ ਤੁਸੀਂ ਦੇ ਗਏ ਹੋ ਤਾਂ ਇਹ ਇਹ ਏਸੀ ਚ ਪੈਂਦੀ ਜਵਾਕ ਪੈਣਗੇ, ਪਰ ਮੈਂ ਉਹਦੇ ਚ ਇਕੱਲੇ ਨੇ ਏਸੀ ਚ ਪੈਣਾ ਗਾ।
ਉਹ ਤਾਂ ਭਾਈ ਜੇ ਫਿਰ ਕਿਸੇ ਤੋਂ ਆਪਾਂ ਚੀਜ਼ ਮੰਗੇਗਾ, ਅਗਲਾ ਕਹਿੰਦਾ ਹੀ ਹੁੰਦਾ ਵੀ ਸਾਥੋਂ ਆਹ ਚੀਜ਼ ਮੰਗ ਕੇ ਲੈ ਲਈ। ਬਾਕੀ ਤੂੰ ਇੱਥੇ ਆ ਜੀ, ਠੀਕ ਹੈ? ਇੱਥੇ ਗੱਲਬਾਤ ਕਰਾਂਗੇ ਸਾਰੀ ਤੇ ਇਹਨਾਂ ਨੂੰ ਮੈਂ ਕਹਿ ਦਿੰਦੀ ਹਾਂ, ਜਦੋਂ ਤੂੰ ਮੈਨੂੰ ਟਾਈਮ ਦੱਸ ਦੇ ਕਦੋਂ ਆਏਗਾ, ਮੈਂ ਸਵੇਰ ਤੱਕ ਤੈਨੂੰ ਉਡੀਕੂੰਗੀ।
ਆਖਰੇ ਨੂੰ ਫੋਨ ਕਰਕੇ ਤੁਹਾਨੂੰ ਮੈਂ ਦੱਸ ਦੂੰ, ਕੱਲ ਨੂੰ ਆ, ਕੱਲ ਨੂੰ ਦਸ ਗਿਆਰਾਂ ਵਜੇ ਆ।
ਚੀਜ਼ਾਂ ਤਾਂ ਕਿ ਮੇਰੇ ਘਰੇ ਸਾਰੀਆਂ ਹੋਣ।
ਬਸ ਠੀਕ ਹੈ, ਠੀਕ ਹੈ, ਚੰਗਾ ਭਾਈ।
ਹਾਂ, ਸੰਗ ਨਹੀਂ ਮੰਨਦਾ, ਗੱਲਾਂ ਕਰਦਾ।
ਜਦੋਂ ਮੈਂ ਭੌਂਕੀ ਜਾਂਦੀ ਹਾਂ, ਤੂੰ ਤਾਂ ਨਾ ਵਿੱਚ ਭੌਂਕ, ਨਾਲੇ ਤਾਂ ਤੂੰ ਫੋਨ ਲਵਾਤਾ, ਨਾਲੇ ਤੂੰ ਆਪ ਨਹੀਂ ਹਟੀ ਵਿੱਚ।
ਭੌਂਕੀ ਜਾਂਦੀ ਆ। ਬੋਲਣਾ ਪੈ ਜਾਂਦਾ। ਫਿਰ ਬੋਲਣਾ ਪੈਂਦਾਗਾ, ਸਾਨੂੰ ਦੁਖੀ ਕਰੀ ਖੜਾਗਾ। ਮੇਰੀ ਜਵਾਕੜੀ ਦਾ ਕੀ ਕਸੂਰ ਆ ਇਹਦਾ?
ਦੁਖੀ ਕਰੀ ਖੜਾ ਹੈ, ਕੋਈ ਗੱਲ ਰਾਹ ਤੇ ਐ ਨਹੀਂ ਹੁੰਦਾ ਵੀ ਕੱਲਾ ਲੜਨ ਨਾਲ ਹੀ ਹੱਲ ਨਿਕਲਦੇ ਹੁੰਦੇ ਆ, ਕਈ ਵਾਰੀ ਕੋਈ ਨਰਵਾਈ ਨਾਲ ਵੀ ਹੱਲ ਕੱਢਣੇ ਪੈਂਦੇ ਆ।
ਨਰਵਾਈ ਨਾ ਨਹੀਂ ਲੋਟ ਆਉਂਦਾ, ਉਹਨੂੰ ਤਾਂ ਡੰਡਾ ਖਿੱਚਣਾ ਪਊਗਾ।
ਭੂਆ ਦੇਖ ਲੈ ਕਿਵੇਂ ਬੋਲਦਾ ਸੀ।
ਕਿਵੇਂ ਬੋਲਦਾ ਦੇਖ।
ਤੁਸੀਂ ਭਾਈ ਸਰਪੰਚ ਨੂੰ ਸੱਦੋ ਇੱਥੇ, ਆਪਾਂ ਸਰਪੰਚ ਦੇ ਸਾਹਮਣੇ ਜਿਹੜੀ ਗੱਲਬਾਤ ਆਪਦੀ ਪਹਿਲਾਂ ਰਾਏ ਕਰ ਲਓ ਸਾਰੇ, ਨਾਲੇ ਪੰਚਾਇਤ ਰਾਏ ਕਰ ਲੂ ਵੀ ਭਾਈ ਤੁਸੀਂ ਆਹ ਗੱਲ ਆਖਿਓ, ਉਹੇ ਜੀ ਗੱਲਬਾਤ ਆਪਾਂ ਕੱਲ ਨੂੰ ਆਊਗਾ ਉਹਦੇ ਨਾਲ ਕਰ ਲਾਂਗੇ।
ਚੱਲ ਹੁਣ ਆਪਾਂ ਸੱਦੋ ਸਰਪੰਚ ਨੂੰ ਬੁਲਾ।
ਤੂੰ ਵੀ ਨਾ ਹਰੇਕ ਗੱਲ ਤੇ ਚੁੰਨੀ ਚੱਕ ਕੇ ਭੱਜਿਆ ਕਰ, ਹਿੱਕ ਤੇ ਗੋਡਾ ਦੇ ਕੇ ਰਹਿ, ਇੱਥੇ ਰਹੂੰ ਆਖ, ਮੈਂ ਨਹੀਂ ਜਾਂਦੀ ਕਿਤੇ, ਮੇਰੇ ਕੰਨੋਂ ਤਾਂ ਕੁਛ ਮਰਜ਼ੀ ਖਰੀਦ ਲਾ, ਮੈਨੂੰ ਕੀ ਲੋੜ ਜਾਣ ਦੀ।
ਨਾ ਜੇ ਕਿਤੇ ਮਾਰਤੀ ਫੇਰ ਫੇਰ ਜ਼ਿੰਮੇਵਾਰ ਕੌਣ ਆ?
ਭੂਆ
ਉਹ ਤਾਂ ਹਿੱਕ ਤੇ ਬਹਿ ਜਾਂਦਾ, ਗਲ ਚ ਗੁੱਠੇ ਦੇ ਲੈਂਦਾਗਾ।
ਨਹੀਂ ਆਏ ਮਾਰ ਮਰਾਈਆਂ ਕਰਨੀਆਂ ਕਿਤੇ ਸੌਖੀਆਂ ਨਹੀਂ ਪਈਆਂ, ਮਰ ਕੇ ਮਾਰਨਾ ਕਿਸੇ ਨੂੰ।
ਹੁਣ ਤਾਂ ਲੋਕਾਂ ਨੇ ਨਾ ਸੌ- ਸੌਖੀ ਗੱਲ ਬਣਾ ਰੱਖੀ ਹੈ ਮਰ ਮਰਾਈ ਵਾਲੀ। ਆ ਫੋਨਾਂ 'ਚ ਰੋਜ਼ ਦਿਖਾਈ ਜਾਂਦੇ ਆ, ਅੱਜ ਉੱਥੇ ਸਪਰੇਅ ਪਿਆਤੀ, ਅੱਜ ਫਾਹਾ ਦੇਤਾ। ਬਹੁਤ ਸੌਖਾ ਲੋਕਾਂ ਨੂੰ ਹੁਣ ਮਾਰਨਾ।
ਚਲ ਕੋਈ ਨਹੀਂ।
ਬੇਬੇ। ਭੂਆ ਮੇਰੀ ਗੱਲ ਸੁਣ, ਗੱਲ ਬੇਬੇ ਦੀ ਸਹੀ ਹੈ। ਉਹ ਨਾ ਡਰਦਾ ਨਹੀਂ ਮਾਰਨ ਮਰਾਉਣ ਲੱਗਾ, ਦੇਖ ਲੈ।
ਉਹਨੇ ਤਾਂ ਤੇਰੇ ਤੋਂ ਨੀ ਸੰਗ ਮੰਨੀ, ਕਿਵੇਂ ਬੋਲਦਾ ਸੀ ਤੈਨੂੰ।
ਮਗਰੋਂ ਜ਼ਿੰਮੇਵਾਰ ਕੌਣ?
ਤੂੰ ਤਾਂ ਰਿਸ਼ਤਾ ਕਰਾਇਆ ਸੀ, ਉਹਨੇ ਫੇਰ ਵੀ ਨੀ ਪੂਰਾ ਸੋਚਿਆਗਾ।
ਮੇਰੀ ਗੱਲ ਸੁਣੋ, ਬਾਲੀ ਤਿੰਨ ਪੰਜ ਕਰੂਗਾ ਇੱਥੇ, ਪਹਿਲਾਂ ਸਰਪੰਚ ਨਾਲ ਰਾਏ ਕਰ ਲਓ, ਆਪਾਂ ਆਪਦਾ ਫਿਰ ਉਹ ਜਿਹਾ ਹਿਸਾਬ ਵਰਤਾਂਗੇ।
ਚਲੋ ਫਿਰ, ਚਲੋ ਆ ਜਾਓ।
ਆਹ ਆ ਜਾ।
ਚੱਲ ਮੈਂ ਚਾਹ ਪਾ ਕੇ ਲਿਆਉਣੀ ਆ। ਚੱਲ ਪੁੱਤ, ਮੈਂ ਚਾਹ ਲਿਆਉਣੀ ਹੈਗੀ।
ਚੰਗਾ।
ਕੁੜੀ ਵੀ ਸੱਚੀ ਗੱਲ ਆਂਦੀ ਹੈਗੀ, ਕੋਈ ਪਤਾ ਨਹੀਂ ਕਸਾਈ ਵਾਲਾ ਗਾ। ਜੇ ਕਿਤੇ ਕੁੜੀ ਨੂੰ ਜਾਂ ਸਪਰੇਅ ਪਿਆਤੀ ਜਾਂ ਕਿਤੇ ਸੱਤ ਨਾਲ ਮੁਕਾਤੀ, ਫਿਰ ਮੈਂ ਕੀ ਕਰ ਲੂੰਗੀ? ਮੇਰੇ ਇੱਕ ਜਵਾਕੜੀ ਹੈਗੀ, ਇਹ ਵੀ ਮੰਨਦੀ ਨਹੀਂ ਬਿੰਦਰ ਵੀ।
ਆਜੋ ਸਰਪੰਚ ਸਾਹਿਬ, ਆਜੋ ਜੀ,
ਚਲੋ ਭਾਈ।
ਆਜੋ ਆਜੋ ਬੇਬੇ।
ਸਰਪੰਚ ਸਾਹਿਬ ਆ ਗਏ ਹਨ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਐਂ ਕਰੋ, ਪਹਿਲਾਂ ਪਾਣੀ ਲਿਆਓ। ਜਾ ਪੁੱਤ, ਲਿਆ ਪਾਣੀ ਸਰਪੰਚ।
ਹੋਰ ਬਾਈ ਜੀ, ਘਰੇ ਠੀਕ ਠਾਕ ਹੈ ਜੀ?
ਹਾਂਜੀ ਹਾਂ, ਸਭ ਵਧੀਆ, ਫਸਟ ਕਲਾਸ।
ਹੋਰ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ।
ਹੋਰ ਪੁੱਤ ਤੂੰ ਕਿਵੇਂ ਹੈਗਾ?
ਬਸ ਵਧੀਆ ਮਾਤਾ।
ਹੋਰ ਬੱਚੇ ਠੀਕ ਆ ਘਰੇ?
ਹਾਂ, ਸਾਰੇ ਵਧੀਆ। ਤੁਸੀਂ
ਚੱਲ ਧੰਨਵਾਦ।
ਹਾਂਜੀ, ਹੁਣ ਦੱਸੋ ਕੀ ਰੋਲਾ ਤੁਹਾਡਾ?
ਆਹ ਗੁੱਡੀ ਨੇ ਕਰਾਇਆ ਆਪਣੀ ਨੇ ਰਿਸ਼ਤਾ।
ਅੱਛਾ।
ਹੁਣ ਇਹਨੇ ਫੋਨ ਲਾਇਆ ਸੀ, ਹੁਣ ਇਹਨੂੰ ਪੁੱਛੋ ਵੀ ਕੀ ਕਹਿੰਦਾ ਗਾ ਉਹ ਫੋਨ 'ਚ। ਤੇ ਆਹ ਗੁੱਡੀ ਆਪਣੀ ਬੈਠੀ ਹੈਗੀ। ਪੁੱਤ ਤੂੰ ਵੀ ਦੱਸ ਵੀ ਕੀ ਕਹਿੰਦਾ ਗਾ ਤੈਨੂੰ, ਕੀ ਗੱਲ ਤੋਂ ਕੁੱਟ ਮਾਰ ਕਰਦਾ।
ਅੱਛਾ, ਇਹ ਗੁੱਡੀ ਨਾਲ ਕੁੱਟਮਾਰ ਹੁੰਦੀ ਹੈ?
ਹਾਂ, ਇਹ ਗੁੱਡੀ ਨਾ ਹੁੰਦੀ, ਇਹ ਗੁੱਡੀ ਮੇਰੀ ਹੈ।
ਤੇ ਇਹ?
ਇਹ ਨਨਾਣ ਆ ਮੇਰੀ।
ਅੱਛਾ, ਇਹਨਾਂ ਨੇ ਰਿਸ਼ਤਾ ਕਰਾਇਆ ਸੀਗਾ?
ਹਾਂ, ਇਹਨਾਂ ਨੇ ਕਰਾਇਆ ਜੀ।
ਠੀਕ ਹੈ।
ਦੱਸ ਦੇ ਭਾਈ, ਤੂੰ ਦੱਸ ਪਹਿਲਾਂ ਗੱਲ, ਜਿਹੜਾ ਕੁਛ ਤੇਰੇ ਨਾਲ ਹੁੰਦਾ ਹੈ।
ਹਾਂ ਦੱਸ ਪੁੱਤ, ਸੰਗਣ ਦੀ ਲੋੜ ਨੀ ਗੀ, ਸਾਂਝਾ ਬੰਦਾ ਗਾ ਇਹ ਪਿੰਡ ਦਾ।
ਚਾਚਾ ਜੀ, ਗੱਲ ਕੀ ਦੱਸਾਂ ਤੁਹਾਨੂੰ, ਬਸ ਗੱਲ-ਗੱਲ ਤੇ ਕੁੱਟਮਾਰ ਕਰਦਾ ਹੈਗਾ। ਕਦੇ ਕੋਈ ਚੀਜ਼ ਕਹਿ ਦਿੰਦਾ ਵੀ ਆਪਦੇ ਪੇਕਿਆਂ ਤੋਂ ਲਿਆ, ਕਦੇ ਕੋਈ। ਚੱਲ ਛੋਟੀ ਮੋਟੀ ਚੀਜ਼ ਹੋਵੇ ਤਾਂ ਮੈਂ ਆਪਦੇ ਮਾਂ-ਪਿਓ ਤੋਂ ਮੰਗ ਵੀ ਲਵਾਂ, ਪਰ ਉਹ ਤਾਂ ਗੱਡੀਆਂ ਤੇ ਪਹੁੰਚ ਗਿਆ। ਹੁਣ ਮੇਰੇ ਭਰਾ ਕੋਲ ਕਿੱਥੇ ਪਹੁੰਚਾ ਗੱਡੀ ਦੇਣ ਦੀ? ਉਹਨੇ ਵੀ ਆਪਦਾ ਘਰ ਬੰਨਣਾ।
ਕਮਾਲ ਹੈ, ਇਹ ਦੱਸੇ ਸੀ ਮੁੰਡੇ ਨੇ ਇਹ ਗੱਲ। ਤੁਸੀਂ ਸ਼ੁਰੂ ਤੋਂ ਹੀ ਉਹਨੂੰ ਸਿਰ ਚੜਾ ਲਿਆ ਇਸ ਤਰ੍ਹਾਂ ਗੱਲਾਂ ਕਰ ਕਰਕੇ।
ਬਸ ਜਿਹੜਾ ਕੁਛ ਉਹਨੇ ਵਿਆਹ ਵੇਲੇ ਮੰਗਿਆ ਸੀ ਜੀ, ਉਹ ਅਸੀਂ ਸਾਰਾ ਦੇਤਾ ਸੀਗਾ।
ਨਹੀਂ, ਵਿਆਹ ਵੇਲੇ ਤਾਂ ਚਲੋ ਨਿਬੜ ਗਿਆ।
ਨਹੀਂ ਵੀ ਉਹ ਅਸੀਂ ਦੇਤਾ ਸੀ ਵਿਆਹ ਵੇਲੇ ਸਾਰਾ, ਜਿੰਨੀ ਵੀ ਉਹਨੇ ਮੰਗ ਕਰੀ ਸੀ ਸਾਰੀ ਅਸੀਂ ਪੂਰ ਉਤਰੇ ਉਹਦੇ ਨਾਲ।
ਹਾਂ।
ਸਮਾਂ ਸੀ ਉਹੀ ਗੱਲ ਵੀ ਦੋ ਰਤੀਆਂ ਵੱਧ ਹੀ ਦਿੱਤੀਆਂ ਹੋਣਗੀਆਂ, ਘੱਟ ਨਹੀਂ ਦਿੱਤੀਆਂ
ਹੂੰ।
ਬਸ ਆਹੀ ਗੱਲ ਹੈ ਸਰਪੰਚ ਸਾਹਿਬ, ਆਹੀ ਅੱਜ ਦੀ ਹੁਣ ਮਾਤਾ ਬੋਲੀ ਜਾਂਦੀ ਵੀ ਅਸੀਂ ਦੋ ਰੱਤੀਆਂ ਵੱਧ ਦਿੱਤੀਆਂ, ਉਹਨੇ ਮਾੜੀ ਜੀ ਜੀਭ ਹਿਲਾਈ ਨਹੀਂ, ਇਹਨਾਂ ਨੇ ਨਾਲ ਨਾਲ ਤੇ ਪੂਰੀ ਕਰਤੀ ਉਹਦੀ ਗੱਲ।
ਵੀ ਬਾਕੀ ਸਿਰੇ ਵੀ ਹਾਂ।
ਅੱਛਾ।
ਹਾਂ, ਤੇ ਹੁਣ ਵੀ ਸਾਥੋਂ ਉਹ ਕੀ ਭਾਲਦਾ? ਹੁਣ ਕਿਤੇ ਕਹਿੰਦਾ ਮੈਨੂੰ ਐਸੀ ਦੇ ਦਿਓ, ਐਸੀ ਲਾ ਦਿਓ, ਕਿਤੇ ਆਖਦਾ ਮੈਨੂੰ ਗੱਡੀ ਦੇ ਦਿਓ। ਹੁਣ ਜੀ ਵੀ ਜਿਹਦਾ ਜਿਹੜਾ ਉਹਨੇ ਮੰਗ ਮੰਗਾਈ ਸੀਗੀ ਆਪਣੀ ਪੂਰੀ ਹੋ ਗਈ ਸੀ ਵੀ ਆਹ ਹੁਣ ਵੱਧ ਕੇ ਕਿਉਂ ਮੰਗੀ ਜਾਂਦਾ ਗਾ?
ਹੂੰ
ਹੁਣ ਇੰਨੀ ਤਾਂ ਪਹੁੰਚ ਹੈ ਨਹੀਂ ਕਿ ਮੇਰੇ ਵੀ ਇੱਕ ਜਵਾਕ ਆਗਾ।
ਬਾਈ ਮੇਰੀ ਗੱਲ ਸੁਣ, ਚੱਲ ਜਿਹੜਾ ਕੁਛ ਉਹ ਤਾਂ ਦੇਣਾ ਸੀ ਉਹ ਤਾਂ ਆਪਾਂ ਅਹ, ਜਿਹੇ ਜਿਹਾ ਆਦਰ ਸੀ ਦਸ ਕਿੱਲੇ ਬਾਣ ਤੇ ਉਹ ਤਾਂ ਦੇਤਾ। ਹੁਣ ਉਹਨੇ ਕੋਈ ਆ ਗਰਮੀ ਚ ਐਕਤੀ ਏਸੀ ਮੰਗ ਲਿਆ ਇਹਨਾਂ ਤੋਂ।
ਹਾਂ ਹਾਂ ਅੱਛਾ।
ਅੱਜ ਤਾਂ ਇਹਨੇ ਮੈਨੂੰ ਫੋਨ ਕਰਤਾ ਆ ਕਿ ਤੂੰ ਆ ਜਾ, ਅਸੀਂ ਮਾਂ ਪੁੱਤ ਆ ਵੀ ਗਏ ਤੇ ਆਈ ਨੂੰ ਸਾਰੀ ਗੱਲਬਾਤ ਦੱਸਤੀ।
ਹੂੰ
ਜਿੱਦੇ ਏਸੀ ਮੰਗਿਆ ਸੀ ਇਹਨੇ ਉਦੇ ਨਾਲ ਮੇਰੇ ਕੋਲ ਗੱਲ ਕਰੀ ਵੀ ਭਾਈ ਪ੍ਰਾਹੁਣਾ ਏਸੀ ਮੰਗਦਾ, ਮੈਂ ਦੇਵਾਂ ਜਾਂ ਨਾ ਦੇਵਾਂ। ਕੱਲ ਤਾਂ ਉਹਨੇ ਚਾਲੀ ਹਜ਼ਾਰ ਦੀ ਚੀਜ਼ ਲਈ ਇਸ ਉੱਥੋਂ, ਅੱਜ ਉਹ ਆਇਆ ਖੜਾ ਹੈਗਾ ਪੰਜ ਦਸ ਲੱਖ ਰੁਪਏ ਦੀ ਚੀਜ਼ ਤੇ ਵੀ ਮੈਨੂੰ ਗੱਡੀ ਲੈ ਕੇ ਦਿਓ।
ਹੂੰ
ਤੇ ਫਿਰ ਤੁਸੀਂ ਜਿੱਥੋਂ ਚਾਲੀ ਹਜ਼ਾਰ ਵਾਲੀ ਦਿੱਤੀ ਉਹਨੂੰ ਤਾਂ ਮੂੰਹ ਪੈ ਗਿਆ।
ਆਹੀ ਤਾਂ ਗੱਲ ਆ ਭੂਆ ਜੀ, ਹੋਰ ਕੋਈ ਚੱਕਰ ਨਹੀਂ, ਉਹਨੂੰ ਮੂੰਹ ਪਿਆ ਹੋਇਆ।
ਮੂੰਹ ਪਿਆ ਭਾਈ, ਇਹ ਮੂੰਹੋਂ ਗੱਲ ਨਿਕਲਣ ਨਹੀਂ ਦਿੰਦਾਗਾ, ਪਹਿਲਾਂ ਪਕਾ ਦਿੰਦਾ।
ਮੂੰਹ ਪਤਾ ਗੱਲ ਕੀ ਆ ਬਈ, ਮੂੰਹ ਵੀ ਮੂੰਹ ਵੀ ਇਹਨਾਂ ਨੇ ਪਾਇਆ।
ਨਹੀਂ, ਐ ਕਿਉਂ ਕਰਦਾ ਉਹ? ਹਾਂਜੀ।
ਹਾਂ ਹਾਂ, ਮੂੰਹ ਇਹਨਾਂ ਨੇ ਪਾਇਆ, ਉਹੀ ਤਾਂ ਗੱਲ ਆ, ਰੌਲਾ ਤੇ ਇਸੇ ਗੱਲ ਦਾ ਹੀ ਆ।
ਚੱਕਰ ਤਾਂ ਇਹੀ ਹੈ, ਇਹੀ ਭੇਤ ਨਹੀਂ ਹੈਗਾ ਵੀ ਐਂ ਕਿਉਂ ਕਰਦਾ। ਜਦੋਂ ਤੱਕ ਕਰਾਇਆ ਸੀ ਰਿਸ਼ਤਾ ਉਦੋਂ ਤਾਂ ਉਹਦੀ ਮਾਂ ਸੀਗੀ ਜਿਉਂਦੀ।
ਰਿਸ਼ਤੇ ਨੂੰ ਕਿੰਨੀ ਦੇਰ ਹੋ ਗਈ?
ਰਿਸ਼ਤਾ ਤਾਂ ਅਹ, ਸੱਤ ਹੋ ਗਏ ਕੁੜੀ ਵਿਆਹੀ
ਸੱਤ ਸਾਲ ਹੋ ਗਏ ਜੀ।
ਨਹੀਂ, ਸੱਤ ਸਾਲ ਹੋ ਗਏ, ਸੱਤ ਸਾਲਾਂ ਤੋਂ ਐਂ ਕਰੀ ਜਾਂਦਾ ਉਹ।
ਭਾਈ।
ਐਂ ਕਰੀ ਜਾਂਦਾ ਬਸ ਜੀ।
ਧੰਨ ਤੁਸੀਂ ਹੋ ਜਿਹੜੇ ਸੱਤ ਸਾਲ ਤੱਕ ਚੁੱਪ ਕਰ ਬੈਠੇ ਹੋ, ਚੁੱਪ ਕਰਕੇ ਉਹਦੇ
ਬਸ ਚਾਚਾ ਜੀ।
ਬਸ ਆ
ਜਿਵੇਂ ਉਹ ਕਹਿੰਦੇ ਤੁਸੀਂ ਕਰੀ ਜਾਂਦੇ ਹੋ।
ਧੀ ਦੇ ਮਾਰੇ ਅਹ ਚੁੱਪ ਕਰੇ ਆ ਵੀ ਚੱਲ ਇਹ ਬਸ ਜੂਗੀ, ਇਹ ਬਸ ਜੂਗੀ, ਹੁਣ ਤਾਂ ਜਮਾ ਉਹੀ ਗੱਲ ਉਹਨੇ ਜੋ
ਉਹ ਨਹੀਂ ਮਾਤਾ, ਪਤਾ ਕੀ ਹੈ, ਧੀਆਂ ਐ ਨਹੀਂ ਵਸਦੀਆਂ ਹੁੰਦੀਆਂ। ਜੇ ਤੁਸੀਂ ਇਹ ਜਵਾਈਆਂ ਦੀਆਂ ਸ਼ਰਤਾਂ ਤੇ ਹੀ ਚੱਲੀ ਜਾਓਗੇ, ਫਿਰ ਕਿੰਨੀ ਦੇਰ ਦੇਈ ਜਾਓਗੇ ਆਪਦੇ ਕੋਲੋਂ ਵੀ ਧੀ ਨੂੰ ਵਸਾਣਾ, ਧੀ ਨੂੰ ਵਸਾਣਾ। ਕੋਈ ਰਾਹ ਸਿਰ ਹੁੰਦਾ ਹੈ, ਤਿੱਥ ਤਿਉਹਾਰ ਹੁੰਦਾ ਹੈ, ਉਦੋਂ ਚਲੋ ਧੀ ਪੁੱਤ ਨੂੰ ਦਿੱਤਾ ਜਾਂਦਾ ਕੁਛ ਨਾ ਕੁਛ, ਠੀਕ ਹੈ ਨਾ? ਤੁਸੀਂ ਆਪਦੀ ਖੁਸ਼ੀ ਨਾਲ ਜੋ ਮਰਜ਼ੀ ਦੇ ਦਿਓ ਵੀ ਚੱਲ ਭਾਈ ਲੋਹੜੀ ਹੈ, ਵਿਸਾਖੀ ਹੈ, ਦੀਵਾਲੀ ਹੈ, ਤਿੱਥ ਤਿਉਹਾਰ ਜੋ ਵੀ ਹੈਗਾ।
ਉਹ
ਤੇ ਜੇ ਹੁਣ ਜਿਵੇਂ ਇਹ ਦੱਸੀ ਜਾਂਦੇ ਹੋ ਤੁਸੀਂ ਵੀ ਕਦੇ ਏਸੀ ਲਿਆ ਦਿਓ, ਕਦੇ ਗੱਡੀਆਂ ਲਿਆ ਦਿਓ, ਇਹ ਲਿਆ ਦਿਓ, ਐ ਤਾਂ ਨਹੀਂ ਫਿਰ ਤੁਹਾਡਾ ਚੱਲਣਾ ਉਹਦੇ ਨਾਲ।
ਚੱਲਣਾ ਨੀ ਤਾਂ ਫੇਰ ਹੀ ਹੁਣ ਆਪਾਂ ਕੋਈ ਗੱਲ ਕਰਦੇ ਆ ਉਹਦੇ ਨਾਲ ਵੀ ਹੁਣ ਆਹ ਰੋਜ਼ ਰੋਜ਼ ਤਾਂ ਨੀ ਚੀਜ਼ਾਂ ਹੁੰਦੀਆਂ ਗਾ।
ਅੱਛਾ, ਉਹਨੂੰ ਇੱਕ ਗੱਲ ਬਾਤ ਵਧੀਆ ਲੱਭ ਗਈ, ਜਦੋਂ ਕੋਈ ਚੀਜ਼ ਮੰਗਣੀ ਹੁੰਦੀ ਹੈ ਜਾਂ ਕੁਝ ਲੈਣਾ ਤਾਂ ਕੁੜੀ ਦੀ ਬਾਂਹ ਫੜਦਾ, ਘਰੋਂ ਤੋਰ ਦਿੰਦਾ ਵੀ ਜਾਓ ਇਹਨਾਂ ਕੋਲੇ, ਡਰ ਪਾ
ਹਾਂ।
ਕੁੱਟਦਾ ਗਾ ਜੀ, ਕੁੱਟ ਮਾਰ ਕਰਦਾ ਇਹਦੇ ਨਾਲ, ਬਹੁਤ ਨਜਾਇਜ਼ ਹੀ ਕੁੱਟਦਾ ਗਾ ਇਹਨੂੰ।
ਰੱਖਿਆ ਇਹਨਾਂ ਨੂੰ।
ਗ-
ਇਹ ਫਿਰ ਤੁਹਾਡੇ ਕੋਲ ਚਲੀ ਜਾਂਦੀ ਹੈ ਇਹ।
ਹਾਂ ਜੀ, ਫਿਰ ਉਰੇ ਆ ਜਾਂਦੀ ਹੈ, ਉਰੇ ਆ ਜਾਂਦੀ ਵਿਚਾਰ, ਫਿਰ ਉਹਨਾਂ ਨੂੰ ਜੇ ਕਿੱਥੇ ਥਾਂ ਗਾ ਜਾਣ ਨੂੰ, ਮਾਂ ਪਿਓ ਕੋਲ ਹੀ ਆਉਂਦਾ
ਤੇ ਹੋਰ ਕਿੱਥੇ ਜਾਊਗੀ ਜੀ?
ਸਰਪੰਚ ਸਾਹਿਬ ਗੱਲ।
ਜਮਾ।
ਨਹੀਂ ਕੁੜੀਏ, ਤੂੰ ਘਰੋਂ ਕਿਉਂ ਆਨੀ ਹੈ? ਤੂੰ ਉੱਥੇ ਅੜ ਕੇ ਬੈਠ।
ਚਾਚਾ ਜੀ, ਮੈਂ ਕੀ ਕਰਾਂ, ਉਹ ਤਾਂ ਬਹੁਤ ਭੈੜਾ ਕੁੱਟਦਾ ਮੈਨੂੰ, ਤੇ ਹੁਣ ਮੇਰੇ ਤਾਂ ਹੱਡ ਵੀ ਜਵਾਬ ਦੇਈ ਬੈਠੇ ਆ, ਮੈਥੋਂ ਉਹਦੀ ਕੁੱਟ ਝੱਲੀ ਨਹੀਂ ਜਾਂਦੀ। ਹੋਰ ਕੀ ਕਰਾਂ?
ਨਹੀਂ ਫਿਰ ਭਾਈ ਪਤਾ ਕੀ ਹੈ, ਹੁਣ ਸੱਤ ਸਾਲਾਂ ਤੋਂ ਜਦੋਂ ਤੂੰ ਆ ਜ਼ੁਲਮ ਸਹੀ ਜਾਂਦੀ ਹੈ, ਉਹਨੂੰ ਪਤਾ ਵੀ ਬੋਲਣਾ ਤਾਂ ਹੈ ਨਹੀਂ, ਨਾ ਮਾਂ ਬੋਲਦੀ ਹੈ, ਨਾ ਕੋਈ ਇਹਨਾਂ ਦੇ ਬੋਲਣ ਵਾਲਾ ਹੈਗਾ।
ਸਾਡੇ ਪਰਿਵਾਰ ਦਾ ਤੁਹਾਨੂੰ ਪਤਾ ਹੀ ਵੀ ਕਿੰਨਾ ਕੁ ਬੋਲਦੇ, ਮੁੰਡਾ ਨਹੀਂ ਇੰਨਾ ਬੋਲਦਾ।
ਹਾਂ ਤੇ ਫਿਰ ਤਾਂ ਹੀ ਉਹੀ ਹੈ ਨਾ, ਉਹਨੂੰ ਭੁੱਸ ਪੈ ਗਿਆ ਇਸ ਗੱਲ ਦਾ ਹੁਣ ਬਸ।
ਉਸ ਤਾਂ ਪਾਏਗਾ ਜੀ ਉਹਨੂੰ।
ਹਾਂ ਵੀ ਚਲੋ ਇਹਨੂੰ ਮਾਰੋ ਚਾਰ ਕੰਨ ਤੇ, ਆਪੇ ਕੁਛ ਨਾ ਕੁਛ ਲੈ ਆਊਗੀ। ਆਪ ਕੁਛ ਨਹੀਂ ਕਰਦਾ ਉਹ?
ਬਸ ਜੀ, ਖੇਤੀ ਕਰਦਾ ਹੈਗਾ, ਹੋਰ ਉਹਨੇ ਕੀ ਕਰਨਾ ਹੈਗਾ।
ਨਹੀਂ ਫਿਰ ਖੇਤੀ ਦਾ ਕਿੱਥੇ ਜਾਂਦਾ ਪੈਸਾ?
ਪੈਸਾ ਧੇਲਾ ਤਾਂ ਬਥੇਰਾ ਹੈ ਚਾਚਾ ਜੀ, ਜ਼ਮੀਨ ਵੀ ਵਧੀਆ ਦਸ ਕਿੱਲੇ, ਬਸ ਉਹਨੂੰ ਤਾਂ ਮੂੰਹ ਪੈ ਗਿਆ ਹੁਣ। ਉਹ ਤਾਂ ਮੇਰੇ ਪੇਕਿਆਂ ਦੀਆਂ ਚੀਜ਼ਾਂ ਤੇ ਅੱਖ ਹੈ। ਹੁਣ ਆ ਘਰ ਪਾ ਲਿਆ, ਹੁਣ ਘਰ ਤੇ ਕਲੇਸ਼ ਪਾਈ ਬੈਠਾ।
ਸਰਪੰਚ ਸਾਹਿਬ, ਤੁਸੀਂ ਗੱਲ ਨਹੀਂ ਸਮਝ ਜਿਹੜੀ ਗੱਲ ਹੈ। ਜੇ ਹੁਣ ਇਹ ਸੌਖੀ ਰੋਟੀ ਖਾਣ ਲੱਗੇ, ਇਹਨਾਂ ਨੂੰ ਜਾਣ ਕੇ ਤੰਗ ਕਰਦਾ। ਹੁਣ ਇਹਨਾਂ ਨੇ ਘਰ ਪਾਲਿਆ, ਚੰਗਾ ਵਧੀਆ ਰਹਿਣ ਖਾਣ ਲੱਗੇ, ਤਾਂ ਉਹਨਾਂ ਨੂੰ ਠਿੱਟ ਕਰਦਾ ਵੀ ਹੁਣ ਦੇਖ
ਕਹਿੰਦਾ ਤੁਸੀਂ ਤਾਂ ਏਡੀ ਵੱਡੀ ਕੋਠੀ ਪਾ ਲਈ, ਤੁਸੀਂ ਤਾਂ ਟਾਈਲਾਂ ਲਾ ਲਈਆਂ।
ਇਹਨਾਂ ਨੂੰ ਜਰਦਾ ਨਹੀਂ ਦੇਖ ਕੇ ਲੈ।
ਹਾਂ,
ਉਹ ਪਾਲੀ ਤੇ ਫਿਰ ਅਸੀਂ ਆਪਦੀ ਮਿਹਨਤ ਨਾਲ ਪਾਈ ਐ।
ਉਹੀ ਤਾਂ ਗੱਲ ਆ ਜੀ ਫਿਰ ਹੁਣ।
ਤੂੰ ਪਾਲਾ, ਤੇਰੇ ਕੋਲੇ ਦਸ ਕਿੱਲੇ ਐ।
ਬਹੁਤ ਸੋਹਣਾ ਘਰ ਆ ਜੀ ਉਹਦਾ ਵੀ,
ਕਮਾਈ ਕਰ ਆਪਦੀ।
ਫਿਰ ਤੁਸੀਂ ਰਿਸ਼ਤਾ ਕਰਵਾਇਆ ਸੀ, ਤੁਸੀਂ ਉਹਦੇ ਨਾਲ ਕੋਈ ਗੱਲਬਾਤ ਕੀਤੀ ਵੀ ਭਾਈ ਕੀ ਕਰੀ ਜਾਂਦਾ ਇਹ?
ਕੋਠੀ ਪਾਈ ਬਹੁਤ ਡਬਲ ਆ।
ਕੀਤੀ ਹੈ ਬਾਈ ਜੀ, ਹੁਣੇ ਹੀ ਫੋਨ ਤੇ ਗੱਲ ਕਰਕੇ ਹਟੀ ਹੈ। ਮੈਂ ਫੇਰ ਹੀ ਆਖਿਆ ਇਹਨਾਂ ਨੂੰ, ਮੈਂ ਕਿਹਾ ਬਈ ਆਪਾਂ ਆਪਣੇ ਪਿੰਡ ਵਾਲੇ ਸਰਪੰਚ ਨੂੰ ਸੱਦੋ।
ਅੱਛਾ।
ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਕਿਉਂ ਇਹਨਾਂ ਨੂੰ ਤੰਗ ਕਰਨ ਤੇ ਤੁਲ ਗਿਆ?
ਹੂੰ।
ਮੈਨੂੰ ਵੀ ਮੋੜ ਕੇ ਹਾਈ ਜਵਾਬ ਦਿੱਤਾ, ਕਹਿੰਦਾ ਤੇਰੇ ਭਤੀਜੇ ਨੇ ਕੋਠੀ ਪਾ ਲਈ ਤੇ ਤੁਸੀਂ ਹੁਣ ਮੁੰਡਾ ਵਿਆਹੋਗੇ। ਤੇ ਮੈਂ ਕਿਹਾ ਮੁੰਡਾ ਤਾਂ ਅਸੀਂ ਵਿਆਹੁਣਾ ਹੀ ਹੈ, ਵਿਆਹੁਣ ਦੇ ਮਾਰੇ ਨਹੀਂ ਘਰ ਪਾਇਆ ਸੀ ਵੀ ਚੱਲ ਸਾਡਾ ਬੱਚਾ ਵਿਆਹਿਆ ਜਾਵੇ, ਵਿਆਹੁਣ ਤੇ ਯੋਗ ਹੈ ਹੁਣ।
ਹਾਂ ਹਾਂ ਬਿਲਕੁਲ। ਹੂੰ।
ਕਹਿੰਦਾ ਫਿਰ ਮੈਨੂੰ ਗੱਡੀ। ਮੈਂ ਕਿਹਾ ਤੈਨੂੰ ਤਾਂ ਦਸ ਕਿੱਲੇ ਆਉਂਦੇ ਤੇ ਤੂੰ ਆਪਦੀ ਕਮਾ ਤੇ ਆਪਦੀ ਚੀਜ਼ ਬਣਾ ਲਾ, ਕਿੰਨਾ ਕੁ ਚਿਰ ਤੂੰ ਬਗਾਨਿਆਂ ਤੇ ਕਰਾਸ ਰੱਖੇਗਾ?
ਹਾਂ। ਨਹੀਂ ਨਹੀਂ, ਹੁਣ ਮੁੰਡੇ ਨੂੰ ਵਿਆਹਣਾ ਤੁਸੀਂ ਕਹਿਤਾ ਤਾਂ ਇਹਦਾ ਮਤਲਬ ਮੁੰਡੇ ਨੂੰ ਤੁਸੀਂ ਵਿਆਹਣਾ ਹੈ, ਤਾਂ ਗੱਡੀ ਉਹਨੂੰ ਦਿਓ। ਹੈਂ, ਕਿ ਤੂੰ ਕਾਹਦਾ ਲੱਗਦਾ ਵੀ ਗੱਡੀ ਦਾ ਕੀ ਲੱਗਦਾ ਤੂੰ?
ਗੱਡੀ ਉਹਨੂੰ ਦਿਓ। ਹਾਂ,
ਤੈਨੂੰ ਗੱਡੀ ਕਾਹਦੀ?
ਹਾਂ, ਇਹੀ ਗੱਲ ਆ ਨਾ ਆਖੇ ਤੁਸੀਂ ਗੱਡੀ ਲਾਉਂਗੇ ਤੇ ਤੁ- ਮੈਨੂੰ ਵੀ ਗੱਡੀ ਦਿਓ।
ਨਹੀਂ ਨਹੀਂ, ਮੁੰਡਾ ਚਲੋ ਅਸੀਂ ਵਿਆਹ ਰਹੇ ਹਾਂ, ਜਿਹੜਾ ਤਾਂ ਜਵਾਈ ਦਾ ਮਾਨ ਸਨਮਾਨ ਬਣਦਾ ਉਹਨਾਂ ਕਰ ਦਾਂਗੇ ਅਸੀਂ।
ਹਾਂ, ਕਰ ਦਿਆਂਗੇ, ਉਹੀ ਤਾਂ ਗੱਲ ਆ ਗਈ। ਇਹਨਾਂ ਗੱਲਾਂ ਤੇ ਹੁਣ
ਖੱਜਲ ਕਿਉਂ ਕਰਨਾ ਹੈ? ਖੱਜਲ ਨਹੀਂ ਕਰਨਾ, ਗੱਲ ਤਾਂ ਖੱਜਲ ਕਰਨ ਦੀ ਹੈ, ਹੋਰ ਕੋਈ ਨਹੀਂ, ਖੱਜਲ ਕਰਨ ਦੀ ਹੈ।
ਖੱਜਲ ਦੀ ਹੈ ਬਸ। ਹਾਂ,
ਖਾਲਸਾ ਸਰਪੰਚ ਇੱਥੇ ਬੁੱਕੂ ਸਰਪੰਚ ਸਾਹਿਬ ਮੇਰੀ ਸੁਣੋ ਗੱਲ ਵੀ ਜੇ ਤਾਂ ਕੁੜੀ ਆਪਾਂ ਐਂ ਛੱਡ ਕੇ ਆਉਣੇ ਆ ਤਾਂ ਕੋਈ ਫਾਇਦਾ ਨਹੀਂ ਉਹਨੂੰ, ਫੇਰ ਉਹੀ, ਕਿਉਂਕਿ ਉਹਨੂੰ ਨਹੀਂ ਸੇਕ ਪਹੁੰਚਿਆ। ਜਿੰਨਾ ਚਿਰ ਉਹਨੂੰ ਸੇਕ ਨਹੀਂ ਪਹੁੰਚਦਾ ਉਹਨਾਂ ਚਿਰ ਉਹਨੇ ਠੀਕ ਨਹੀਂ ਹੋਣਾ। ਮੈਂ ਤੁਹਾਨੂੰ ਦੱਸਾਂ ਉਹ ਹੁਣ ਕਿਵੇਂ ਕਰਨੀ, ਤੁਸੀਂ ਸਿਆਣੇ ਬੈਠੇ ਹੋ, ਆਹ ਕੁੜੀ ਦਾ ਮਾਂ ਪਿਓ ਬੈਠਾ, ਕੁੜੀ ਬੈਠੀ ਹੈ, ਇਹਨਾਂ ਨਾਲ ਗੱਲ ਕਰ ਲਓ, ਪੁੱਛ ਲਓ ਭਾਈ ਕਿਵੇਂ ਨਿਬੇੜਨਾ।
ਹੁਣ ਉਹ ਕੱਲ ਨੂੰ ਆਊਗਾ ਬਾਈ ਜੀ, ਇੱਥੇ ਸੱਦਿਆ ਤਾਂ ਹੀ ਅੱਜ ਤੁਹਾਨੂੰ ਸੱਦਿਆ ਵੀ ਆਪਾਂ ਆਪਦੀ ਉਹ ਜਿਹੀ ਰਾਏ ਕਰੋ ਵੀ ਉਹਨੂੰ ਕੱਲ ਨੂੰ ਕੀ ਆਪਾਂ ਜਵਾਬ ਸਵਾਬ ਕਰਕੇ ਤੋਰਨਾ ਹੈ।
ਨਹੀਂ ਦੇਖੋ, ਐ ਜੇ ਹੁਣ ਤੁਸੀਂ ਬਾਰ-ਬਾਰ ਐਂ ਕਰੀ ਜਾਓਗੇ ਵੀ ਚੱਲ ਠੀਕ ਹੈ ਜਿਵੇਂ ਕਹਿੰਦਾ ਕਰੀ ਚਲੋ ਕਰੀ ਜਾਂਦਾ, ਫੇਰ ਤਾਂ ਜੀ ਕੁੜੀ ਨਹੀਂ ਵੱਸਦੀ ਉਹ।
ਨਹੀਂ ਬਸ,
ਨਹੀਂ ਜੀ, ਹੁਣ ਤਾਂ ਹੱਥ ਬੰਨ ਕੇ ਬੇਨਤੀ ਆ, ਆਪਾਂ ਗੱਲ ਕਰੋ ਉਹਦੇ ਨਾਲ।
ਕਿੰਨਾ ਕਿ ਆਪਦੇ ਹੱਡ ਤੜਾਈ ਜਾਊਗੀ ਤੇ ਕਿੰਨੇ ਕਿੱਥੇ ਗੇੜੇ ਲਾਈ ਜਾਊਗੀ ਵਿਚਾਰੀ ਇਹ, ਹੈ?
ਹਾਂ ਬਾਈ
ਫੇਰ ਇਹ ਤਾਂ ਹੁਣ ਤੁਸੀਂ ਰਾਇ ਕਰ ਲਓ ਆਪਸ ਚ ਬੈਠ ਕੇ ਪਹਿਲਾਂ, ਠੀਕ ਹੈ ਨਾ, ਵੀ ਭਾਈ ਉਹਦੇ ਨਾਲ ਕਿਵੇਂ ਨਿਬੜਨਾ ਹੈ, ਚਾਰ ਬੰਦਿਆਂ 'ਚ ਬਹਿ ਕੇ ਨਿਬੜਨਾ ਹੈ ਕਿ ਅਦਾਲਤ ਜਾਂ ਕੋਰਟ 'ਚ ਜਾਣਾ ਹੈ, ਉਸ ਤਰ੍ਹਾਂ ਦੇਖ ਲਓ।
ਕਿਸੇ ਦਿਨ ਨੂੰ ਮਾਰ ਦੂਗਾ ਇਹਨੂੰ। ਠੀਕ ਹੈ ਜੀ।
ਇਹ ਹੁਣ ਤੁਹਾਡੇ ਤੇ ਆ, ਤੁਸੀਂ ਰਾਇ ਕਰ ਲਓ ਆਪਸ 'ਚ ਪਹਿਲਾਂ। ਕੱਲ ਨੂੰ ਐਵੇਂ ਮੈਂ ਤੁਹਾਨੂੰ ਕਹਦਾ ਚਲੋ ਜੀ ਹੁਣ ਥਾਣੇ ਚੱਲੋ, ਹੁਣ ਉੱਥੇ ਚੱਲੋ, ਕੱਲ ਨੂੰ ਕੁਛ ਹੋ ਜੇ ਫਿਰ ਤੁਸੀਂ ਕਹੋ ਜੀ ਲੈ ਉਹਨੇ ਸੰਤ ਉਹਨੇ ਕਿਹਾ ਸੀ ਥਾਣੇ ਜਾਣ ਨੂੰ।
ਫਿਰ ਹੋਰ ਕੋਈ ਰਾਹ ਬਚਦਾ ਵੀ ਨਹੀਂ ਸਰਪੰਚ ਸਾਹਿਬ।
ਨਹੀਂ, ਬਥੇਰੇ ਰਾਹ ਹੁੰਦੇ ਆ, ਕਈ ਵਾਰੀ ਬੰਦਾ ਚਾਰ ਬੰਦਿਆਂ ਦੇ ਸਮਝਾਉਣ ਤੇ ਸਮਝ ਜਾਂਦਾ ਹੈ।
ਦੇਖੋ।
ਹੁਣ ਇਹ ਤੁਸੀਂ ਰਾਇ ਕਰ ਲਓ ਆਪਸ 'ਚ ਪਹਿਲਾਂ, ਠੀਕ ਹੈ ਨਾ?
ਸੁਣੋ ਆਈ ਸੱਦਿਆ ਬਾਈ ਜੀ।
ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਐਂ ਕਰ ਦੋ, ਮੈਂ ਤੁਹਾਡੇ ਨਾਲ ਆ, ਠੀਕ ਹੈ ਨਾ, ਕਿਉਂਕਿ ਸਾਡੇ ਪਿੰਡ ਦੀ ਹੈ, ਸਾਡੀ ਕੁੜੀ ਹੈ, ਮੈਂ ਤਾਂ ਨਾਲ ਖੜੂੰਗਾ, ਚਾਰ ਬੰਦੇ ਆਪਾਂ ਹੋਰ ਲੈ ਆਵਾਂਗੇ।
ਹਾਂ, ਕੁੜੀ ਹੈ। ਸੋਨੂੰ ਤਾਂ ਹੀ ਸੱਦਿਆ ਨਾ ਵੀ ਪਹਿਲਾਂ ਤਾਂ ਆਪਾਂ ਉਹਨੂੰ ਚਾਰ ਬੰਦਿਆਂ 'ਚ ਪੁੱਛੋ ਮੰਨਦਾ ਕਿ ਕੀ ਕਰਦਾ, ਤੇ ਨਹੀਂ ਫਿਰ ਕੋਰਟ ਕਚਹਿਰੀਆਂ ਤਾਂ ਹੈਗੀ ਹੈ।
ਹਾਂ ਬਸ ਠੀਕ ਹੈ। ਜੇ ਨਹੀਂ ਕਿਤੇ ਆਂਦਾ ਉਹ ਹਿਸਾਬ ਕਿਤਾਬ 'ਚ, ਤੇ ਫਿਰ ਤਾਂ ਫਿਰ ਬਸ ਲਾਸਟ ਰਾਹ ਤਾਂ ਉਹੀ ਹੁੰਦਾ ਹੈਗਾ,
ਹਾਂ, ਹਾਂ, ਫੇਰ ਆਪਾਂ
ਉਹ ਤਾਂ ਆਪਾਂ ਜੀ ਕਿਦੋਂ ਮਰਜ਼ੀ ਕਰ ਲਈਏ ਲਾਸਟ ਦਾ ਤਾਂ।
ਠੀਕ ਹੈ ਨਾ? ਹਾਂ, ਉਹਦੇ 'ਚ ਦੋ ਗੱਲਾਂ ਹੁੰਦੀਆਂ।
ਹਾਂ,
ਉਹਦੇ ਦਿਖਿਆ ਚਲੋ ਠੀਕ ਹੈ, ਉਹਨੂੰ ਤਾਂ ਅਸੀਂ ਜੋ ਕਰਾਵਾਂਗੇ ਕਰਾਵਾਂਗੇ, ਦਿੱਕਤ ਸਾਡੀ ਕੁੜੀ ਨੂੰ ਵੀ ਹੁੰਦੀ ਉਹਦੇ ਵਿੱਚ ਫਿਰ।
ਹੂੰ
ਚੱਕਰ ਇਹ ਹੈ ਕਿਉਂਕਿ ਜਦੋਂ ਕੋਰਟ ਕਚਹਿਰੀਆਂ ਤੱਕ ਹੀ ਜਾ ਵੜੇ ਤਾਂ ਫਿਰ ਸਾਡੀ ਕੁੜੀ ਨੂੰ ਕਿੱਥੇ ਰੱਖਦਾ ਅਗਲਾ?
ਹਾਂ
ਉਹੀ ਤਾਂ ਗੱਲ ਆ ਫਿਰ।
ਹਾਲਾਂਕਿ ਠੀਕ ਹੈ ਭਾਈ, ਤੁਸੀਂ ਆਪਦੇ ਘਰੇ, ਅਸੀਂ ਆਪਦੇ ਘਰੇ, ਠੀਕ ਹੈ ਨਾ?
ਫਿਰ ਆਹੀ ਤਾਂ ਸੋਚਦੇ ਸੀ ਜੀ ਵੀ ਇਹ ਤਾਂ
ਉਹਦੇ ਨਾਲ ਦਿੱਕਤ ਆਪਾਂ ਨੂੰ ਇਹ ਵੀ ਹੁਣ ਇਹਨੂੰ ਵਿਆਹੀ ਵਰੀ ਅੱਠ ਸਾਲ ਹੋ ਗਏ, ਨੌ ਸਾਲ, ਹੁਣ ਵਿਚਾਰੀ ਇੱਥੇ ਆ ਕੇ ਕਿੱਥੇ ਘਰੇ ਬੈਠੂਗੀ ਇਹ?
ਹਾਂ, ਹੁਣ ਚਾਰ ਦਿਨਾਂ ਨੂੰ ਉਹੀ ਗੱਲ, ਮੁੰਡਾ ਵਿਆਹਾਂਗੇ, ਬਗਾਨੀ ਧੀ ਉਹ ਵੀ ਕੌਂਚੂਗੀ।
ਹਾਂ, ਆਪਾਂ ਇੱਕ ਵਾਰੀ ਐ ਕਰੋ, ਜੋ ਹੋ ਗਿਆ, ਜਿਹੜੀਆਂ ਗਲਤੀਆਂ ਹੋ ਗਈਆਂ ਉਹਨਾਂ ਤੇ ਪਾਓ ਮਿੱਟੀ।
ਚੱਲ ਹੁਣ ਤਾਂ ਮੈਂ ਆਪਦੀ ਧੀ ਨੂੰ ਪੇਟ ਨਾਲ ਲਾ ਲੈਣੀ ਆ।
ਇੱਕ ਵਾਰੀ ਆਪਣੇ ਵੱਲੋਂ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਭਾਈ ਚਲੋ ਕੰਪਰੋਮਾਈਜ਼ ਹੋ ਜਾਏ ਇੱਕ ਵਾਰੀ ਚਾਰ ਬੰਦਿਆਂ ਦੇ ਕਹਿਣ ਤੇ।
ਠੀਕ ਹੈ ਜੀ।
ਇਸ ਤਰ੍ਹਾਂ ਨਹੀਂ ਉਹ ਚੁੱਪ ਕਰੇ ਵੀ ਚੱਲ ਉਹਨੂੰ ਆ ਦਿੱਤਾ ਹੁਣ ਚੁੱਪ ਕਰ ਗਿਆ, ਫਿਰ ਹੋਰ ਦਿੱਤਾ ਚੁੱਪ, ਐ ਨਹੀਂ ਚੁੱਪ ਕਰਾਉਣਾ ਉਹਨੂੰ। ਉਹਨੂੰ ਪੱਕੇ ਤੌਰ ਤੇ ਚੁੱਪ ਕਰਾਉਣਾ ਵੀ ਭਾਈ ਜੋ ਤਿੱਥ ਤਿਉਹਾਰ ਹੋਊਗਾ ਉਹ ਅਸੀਂ ਪਿੱਛੇ ਨਹੀਂ ਹਟਦੇ ਤੇ ਤੇਰੀਆਂ ਸ਼ਰਤਾਂ ਤੇ ਅਸੀਂ ਕੁੜੀ ਨਹੀਂ ਵਸਾ ਸਕਦੇ, ਬਸ ਇਹ ਤੁਸੀਂ ਆਪਸ ਚ ਰਾਏ ਕਰ ਲਓ।
ਨਹੀਂ ਜੀ, ਹੁਣ ਨਹੀਂ ਆਪਾਂ ਉਹ ਕਰਦੇ। ਇਹ ਤਾਂ ਠੀਕ ਹੈ ਜੀ।
ਐਤਕੀ ਲਿਖਾ ਲਿਖਾਈ ਕਰਨੀ ਹੈ ਜੀ ਸਾਰੀ।
ਚਲੋ ਜਿਵੇਂ ਵੀ ਹੈ ਲਿਖਾ ਲਿਖਾਈ ਹੋ ਜੇ, ਚਾਰ ਬੰਦਿਆਂ 'ਚ ਗੱਲ ਹੋ ਜੇ, ਉਹ ਆਪਦੇ ਵੱਲੋਂ ਹਾਮੀ ਤਾਂ ਭਰੇ ਵੀ ਠੀਕ ਹੈ ਭਾਈ ਮੇਰੇ ਤੋਂ ਗਲਤੀ ਹੋ ਗਈ,
ਲਿਖਾ ਲਿਖਾਈ ਤੇ ਜਦੋਂ ਪੰਚਾਇਤ ਬਹਿ ਗਈ ਫਿਰ ਲਿਖਾ ਲਿਖਾਈ ਵਾਲੀ ਗੱਲ ਹੀ ਹੋ ਜਾਂਦੀ ਹੈ।
ਸਮਝੇ ਸਮਝੇ?
ਪੰਚਾਇਤ ਤਾਂ ਉਹੀ ਗੱਲ ਹੋਊਗੀ ਨਾ।
ਉਹ ਪਹਿਲਾਂ ਤਾਂ ਇੱਥੇ ਪੰਚਾਇਤ 'ਚ ਤਾਂ ਬਹੁਤ ਸਿਆਣਾ ਬਣ ਜਾਂਦਾ ਜੀ, ਬਾਅਦ 'ਚ ਫਿਰ ਉਵੇਂ ਕਰਨ ਲੱਗ ਜਾਂਦਾ।
ਨਹੀਂ ਨਹੀਂ, ਉਹਨੂੰ ਇੱਕ ਵਾਰੀ ਹੁਣ ਫੇਰ ਦੁਬਾਰਾ ਚਾਰ ਬੰਦੇ 'ਚ ਬਿਠਾ ਕੇ ਪੁੱਛ ਲਓ, ਠੀਕ ਹੈ ਨਾ? ਜੇ ਤਾਂ ਉਹ ਸਮਝਦਾ ਠੀਕ ਹੈ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਦੂਜਾ ਰਾਹ ਤਾਂ।
ਫਿਰ ਆਪਦੀ ਪੜ੍ਹੀ ਵਿਚਾਰੂਗਾ,
ਨਾ ਗੱਲ ਸਹੀ ਹੈ ਫਿਰ। ਹੁਣ ਆਪਾਂ ਤਾਂ ਆਂਦੇ ਸੀ ਵੀ ਚੱਲ ਉਹੀ ਗੱਲ, ਧੀ ਦੇ ਕੇ ਪੁੱਤ ਲਿਆਗਾ, ਕਾਹਨੂੰ ਆਪਾਂ ਉਹਦੇ ਨਾਲ ਇੰਨੀ ਉਹ ਕਰਨੀ ਆ।
ਠੀਕ ਹੈ ਨਾ? ਹਾਂ, ਸਿਆਣੇ ਬੰਦੇ ਦੀ ਗੱਲ ਤਾਂ ਇਹੀ ਹੁੰਦੀ ਹੈ, ਦੇਖੋ ਜੀ, ਵੀ ਚੱਲ ਗੱਲ ਨਿਬੇੜ ਕੇ ਤੋਰ ਦੀ ਕੁੜੀ ਨੂੰ, ਹਨਾ?
ਹਾਂ,
ਤੇ ਤੋਂ ਬਾਅਦ ਫਿਰ ਉਹ ਆਪ ਸਮਝੂਗਾ ਬਈ, ਜੇ ਨਹੀਂ ਸਮਝਿਆ ਤਾਂ।
ਲੈਣ ਤਾਂ ਉਹ ਆਉਂਦਾ ਹੀ ਨਹੀਂ, ਅਸੀਂ ਆਪ ਛੱਡ ਕੇ ਆਉਂਦੇ ਆ, ਜਾਂ ਮੁੰਡਾ ਛੱਡ ਕੇ ਆਉਂਦਾ ਜਾਂ ਮਾਂ ਛੱਡ ਕੇ ਆਉਂਦੀ ਆ।
ਚਲੋ ਕੋਈ ਨਹੀਂ, ਸਾਡੀ ਕੁੜੀ ਉੱਥੇ ਖੁਸ਼ੀ ਖੁਸ਼ੀ ਬਸੇ ਜੀ, ਅਸੀਂ ਲੈ ਆਇਆ ਕਰਾਂਗੇ, ਅਸੀਂ ਛੱਡਿਆ ਕਰਾਂਗੇ, ਇੰਨਾ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਲੈਣ ਤਾਂ ਉਹ ਆਉਂਦਾ ਨਹੀਂਗਾ।
ਨਾ ਆਵੇ ਨਾ ਆਵੇ, ਜੇ ਹੁਣ ਤੁਸੀਂ ਕਹਿੰਦੇ ਜੇ ਇੱਥੇ ਇੱਥੇ ਆ ਕੇ ਵੀ ਤਾਂ ਠੱਠੀ ਕਰੂਗਾ ਉਹ, ਤੇ ਫੇਰ ਕਰਾਉਣਾ ਕੀ ਉਹ ਤੋਂ?
ਇਹ ਤਾਂ ਹਾਂ, ਇਹ ਤਾਂ ਠੀਕ ਹੈ ਜੀ। ਫਿੱਟ ਤਾਂ ਕਰਦਾ ਹੀ ਹੈਗਾ,
ਠਿੱਠ ਤਾਂ ਉੱਥੇ ਵੀ ਕਰਦਾ ਸਰਪੰਚ
ਉੱਥੇ ਵੀ
ਸਾਡੀ ਕੁੜੀ ਹੈ,
ਸਾਹਿਬ।
ਕਰਦਾ।
ਜੀ ਸਦਕੇ ਸਾਡੇ ਜਦੋਂ ਜੀ ਕੀਤਾ ਆ ਜੇ, ਜਦੋਂ ਜੀ ਕੀਤਾ ਅਸੀਂ ਛੱਡ ਆਵਾਂਗੇ, ਗੱਲ ਖਤਮ ਹੈ, ਉਹ 'ਚ ਕੋਈ ਦਿੱਕਤ ਨਹੀਂ ਹੈ। ਆ ਜਿਹੜੀਆਂ ਸ਼ਰਤਾਂ ਕਰਦਾ, ਇਹਨੂੰ ਕੁੱਟ ਮਾਰ ਕਰਤੀ, ਆਹ ਲਿਆ ਆਪਦਿਆਂ ਤੋਂ, ਉਹ ਲਿਆ ਆਪਦਿਆਂ ਤੋਂ, ਇਹ ਨਹੀਂ ਹੋਣਾ ਚਾਹੀਦਾ ਬਸ।
ਫਿਰ ਕੁੱਟਣੀ ਚ ਕੁੱਟਣੀ ਵੀ ਨਹੀਂ ਕੁੱਟਦਾ, ਤੜੰਗਾ ਕੁੱਟਦਾ ਜਵਾਕੜੀ ਦੀਆਂ।
ਮੈਂਬਰ ਸਾਹਿਬ, ਇਹਦਾ ਹੱਲ ਵੀ ਦੱਸੋ ਫਿਰ ਕੀ ਹੈ, ਜਿਹਨੂੰ ਕੁੱਟ ਕੇ ਸਿੱਟ ਦਿੰਦਾ, ਉਹਦਾ ਵੀ ਹੱਲ ਹੋਵੇ।
ਉਹੀ ਹੈ ਨਾ ਫਿਰ, ਉਹ ਜਦੋਂ ਹੁਣ ਤੁਸੀਂ ਬੋਲਦੇ ਨਹੀਂ, ਜਦੋਂ ਤੁਸੀਂ ਬੋਲਦੇ ਨਹੀਂ, ਉਹਨੂੰ ਪਤਾ ਇੱਕ ਬੋਲਣ ਨਾਲ ਤਾਂ ਹੈ ਨਹੀਂ। ਇਹ ਵਿਚਾਰੀ ਇਹ ਹੁਣ ਡਰਦੀ ਹੈ ਕਿ ਕਿੰਨੀ ਕੁ ਦੇਰ ਕੁੱਟ ਖਾਈ ਜਾਊਗੀ।
ਬੈਲਟਾਂ ਕੱਢ ਲੈਂਦਾ, ਬੈਲਟਾਂ ਨਾ ਲੀਲੀ ਕਰੀ ਪਈ ਆ ਕੁੱਟ ਕੁੱਟ ਕੇ। ਕੀ ਕਰਕੇ ਫਿਰ ਹੁਣ ਕੀ ਦਿਖਾ ਕੇ ਤੈਨੂੰ
ਉਹ ਇੱਕ ਦਿਨ ਆਪ ਕੁੱਟ ਖਾ ਕੇ ਦੇਖ ਲੈ ਸਾਥੋਂ, ਉਹਨੂੰ ਫਿਰ ਪਤਾ ਲੱਗੂ।
ਫਿਰ ਉਹਨੂੰ ਮਾੜਾ ਜਿਹਾ ਸੇਕ ਤਾਂ ਮਾਤਾ ਪਚਾਉਣਾ ਪਊ, ਫੇਰ ਫਟੂਗਾ ਉਹ।
ਪੁੱਤ, ਤਾਂ ਹੀ ਤਾਂ ਤੁਹਾਡੇ ਮੂਹਰੇ ਗੱਲ ਕਰੀ ਆ।
ਹੁਣ ਤਾਂ ਆਪਾਂ ਸਾਰਿਆਂ ਨੂੰ ਸਾਨੂੰ ਕਹੀ ਜਾਂਦੇ ਨੀਲ ਪਾਏ ਪਏ ਫਲਾਣਾ ਕਿ ਇਹ ਮੈਨੂੰ ਦੱਸੀ ਵੀ ਜਾਂਦਾ ਸੀਗਾ ਸਾਰੀਆਂ ਗੱਲਾਂ ਨਾ, ਤੂੰ ਉਹਨੂੰ ਕੁਝ ਬੋਲਣ ਦਿੰਦੀ, ਫਿਰ ਪੰਗਾ ਇੱਥੇ ਵੀ ਪੈਂਦਾ ਨਾ।
ਹਾਂ,
ਜਾਂ ਤਾਂ ਤੂੰ ਇੱਕ ਪਾਸੇ ਹੋਊ ਵੀ ਭਾਈ ਕਿਵੇਂ ਨਿਬੇੜਨੀ ਦੱਸੋ।
ਜੇ ਭਾਈ ਇਹ
ਆ ਤੁਸੀਂ ਸਰਪੰਚ ਸਾਹਿਬ ਨੂੰ ਕਿਹਾ ਸੀ, ਅਸੀਂ ਸਰਪੰਚ ਸਾਹਿਬ ਨੂੰ ਬੁਲਾ ਲਿਆ, ਭੂਆ ਯਾਰ ਅੱਗੇ ਆਏ ਸੀ, ਬੁਲਾ ਲਿਆ ਉਹਨਾਂ ਨੇ, ਆ ਤੁਹਾਡੇ ਸਾਹਮਣੇ ਬੈਠੇ, ਇਹਨਾਂ ਨੇ ਵੀ ਇਹੀ ਗੱਲ ਕਹੀ ਹੈ।
ਹਾਂ
ਪਰ ਜੇ ਕੱਲ ਨੂੰ ਸਰਪੰਚ ਸਾਹਿਬ ਫੇਰ ਉਹ ਉਹੀ ਕੁੱਤ ਕਲੇਸ਼ ਰਿਹਾ ਤਾਂ ਫੇਰ ਕੀ ਹੋਊਗਾ?
ਨਹੀਂ, ਜੇ ਫਿਰ ਇਹ ਆਏ ਉਹ ਕਰਨ ਵਾਲੀ ਹੁੰਦੀ ਤਾਂ ਚੁੱਪ ਕਰਕੇ ਮੁੰਡੇ ਨੂੰ ਤਾਂ ਐ ਨਹੀਂ ਪਤਾ ਕਦੋਂ ਏਸੀ ਦੇ ਆਈ, ਲੈ ਚੱਕ ਕੇ ਚਾਲੀ ਹਜ਼ਾਰ ਲਾ ਕੇ ਤੇ ਉਹਨੂੰ ਏਸੀ ਦੇ ਆਈ ਜਾ ਕੇ। ਉਦੋਂ ਹੀ ਇਹ ਰਾਏ ਕਰਦੀ, ਆਪਦੇ ਜਵਾਕ ਨਾਲ ਤਾਂ ਰਾਏ ਕਰਦੀ ਭਾਈ ਉਹ ਆਹ ਚੀਜ਼
ਉਸ ਗੱਲ ਦੀ
ਭੂਆ ਜੀ
ਮੰਗੂ
ਸੋਡੀ ਵੀ ਆ, ਰਾਇ ਕਰਿਆ ਕਰੋ।
ਥੋੜਾ ਜਿਹਾ ਕਸੂਰ ਇਹਨਾਂ ਦਾ ਵੀ ਹੈਗਾ, ਥੋੜਾ ਬਹੁਤਾ ਕਸੂਰ ਇਹਨਾਂ ਦਾ ਵੀ ਹੈਗਾ।
ਹੈਗਾ ਭਾਈ ਥੋੜਾ ਜਿਹਾ
ਸਰਪੰਚ ਸਾਹਿਬ ਗੱਲ ਸੁਣ ਲਾ, ਮਾੜੀ ਜੀ ਮੂੰਹੋਂ ਗੱਲ ਕੱਢੀ ਨਹੀਂ, ਦੋ ਲੱਪੜ ਕੁੜੀ ਦੇ ਮਾਰੇ ਨਹੀਂ, ਚਲੋ ਜੀ ਕਿੱਥੇ ਤਾਂ ਉਹਨੂੰ ਰੋਕਣਾ ਟੋਕਣਾ
ਹਾਂ
ਨਹੀਂ ਨਹੀਂ ਮਾਤਾ, ਪਤਾ ਕੀ ਹੈ, ਜੇ ਹੁਣ ਉਹਦੇ ਤੋਂ ਤੂੰ ਚੋਰੀਆਂ ਕਰਦੀ ਹੈ ਕੁਛ ਵੀ, ਉਹਨੂੰ ਇਸ ਗੱਲ ਦਾ ਪਤਾ ਹੈ ਵੀ ਬੁੜੀ ਹੈਗੀ ਆਖੇ ਲੱਗ ਜਾਂਦੀ ਹੈ,
ਭਾਈ ਤੂੰ ਕਿੱਦਾਂ
ਹਾਂ ਇਹ ਤਾਂ ਠੀਕ ਆ ਜੀ, ਬਸ ਆਹੀ ਗੱਲ ਆ।
ਫਿਰ ਤੂੰ ਇਹ ਕਿਉਂ ਕਰਦੀ ਹੈ? ਤੇਰਾ ਹੱਕ ਨਹੀਂ ਬਣਦਾ ਮੁੰਡੇ ਨੂੰ ਪੁੱਛਣ ਦਾ ਜਾਂ ਮੁੰਡੇ ਨੂੰ ਦੱਸਣ ਦਾ?
ਚੱਲ ਕੁੜੀ ਨੇ ਮੈਨੂੰ ਫੋਨ ਲਾਤਾ, ਕਹਿੰਦੀ ਮਾਂ ਕਿ ਆਈਸੀ ਲੈਣਾ ਸੀਗਾ ਤੇ ਮੈਨੂੰ ਆਈਸੀ ਦਵਾ ਦੇ। ਮੈਂ ਆਖਿਆ ਚੱਲ ਧੀ ਨੇ ਕਿਹਾ ਗਾ, ਹੁਣ ਕੀ ਇਹਨੂੰ ਜਵਾਬ ਦੇਵਾਂ ਮੈਂ?
ਨਹੀਂ ਨਹੀਂ, ਚੱਲ ਧੀ ਪੁੱਤ ਨੂੰ ਚੀਜ਼ ਲੈ ਕੇ ਦੇਣਾ ਮਾੜੀ ਗੱਲ ਨਹੀਂ ਹੈ, ਪਰ ਜਿਹੜੀ ਹੁਣ ਆ ਗੱਲ ਵਿੱਚ ਆਈ ਜਾਂਦੀ ਹੈ ਵੀ ਮੁੰਡੇ ਤੋਂ ਚੋਰੀਓਂ, ਮੁੰਡੇ ਤੋਂ ਚੋਰੀਓਂ ਕੀ ਕੁਛ ਕਰੀ ਜਾਏਂਗੀ ਤੂੰ?
ਹਾਂ ਹੁਣ ਆਏ ਕਿ ਹੁਣ ਆਏ ਪੁੱਤ ਤਾਂ ਚੋ
ਟੈਂਕੀ ਭਰ ਗਈ ਮੈਨੂੰ ਲੱਗਦਾ, ਟੈਂਕੀ ਛੱਡ ਕੇ ਆਇਆ ਹੋਏਗਾ ਤੂੰ।
ਵੀਰੇ ਜਾ ਟੈਂਕੀ ਭਰ ਗਈ।
ਹਾਂ, ਬੰਦ ਕਰ।
ਭੱਜ ਕੇ ਟੈਂਕੀ ਵੀ ਬੰਦ ਕਰਕੇ ਪੁੱਤ। ਹੁਣ ਪੁੱਤ ਤਾਂ ਚੋਰੀ ਚੋਰੀ ਕੀ ਕੀ ਦੇਊਂਗੀ ਮੈਂ?
ਬਸ ਚਾਚਾ ਜੀ।
ਜੇ ਤੂੰ ਚੋਰੀਆਂ ਦਿੰਦੀ ਆ ਨਾ ਤਾਂ ਤਾਂ ਹੀ ਆਹ ਦਿਨ ਆਈ ਜਾਂਦੇ ਆ।
ਤਾਂ ਹੀ ਤੇ ਸਿਰ ਚੜ ਗਿਆ ਪੁੱਤ ਉਹ, ਤਾਂ ਹੀ ਸਿਰ ਚੜਿਆ।
ਹੈਂ।
ਜਵਾਕ ਤਾਂ ਇਹਦਾ ਤੜਕੇ ਜਾਂਦਾ ਭਾਈ ਛੇ ਵਜੇ, ਅੱਠ ਨੇ ਵੜਦਾ, ਬਾਰਾਂ ਘੰਟੇ ਕੰਮ ਕਰਦਾ, ਪ੍ਰਾਈਵੇਟ ਕਰਦਾ, ਤਾਂ ਅਠਾਰਾਂ ਉੱਨੀ ਹਜ਼ਾਰ ਰੁਪਏ ਕਮਾਉਂਦਾ ਜਵਾਕ। ਫਿਰ ਜੇ ਉਹ ਅਠਾਰਾਂ ਉੱਨੀ ਕਮਾ ਕੇ ਲਿਆਉਂਦਾ, ਫਿਰ ਆਪਾਂ ਉਹਦਾ ਘਰ ਤਾਂ ਨਹੀਂ ਬਗਾਨੇ ਜੱਟ ਦਾ ਭਰਨਾ, ਆਪਾਂ ਆਪਦੇ ਘਰ ਵਾਸਤੇ ਸੋਚੋ।
ਨਹੀਂ, ਅਠਾਰਾਂ ਉੱਨੀ ਹਜ਼ਾਰ ਰੁਪਇਆ ਤਨਖਾਹ ਚ ਕੀ ਬਣਦਾ ਅੱਜ ਕੱਲ੍ਹ, ਖਰਚੇ ਕਿੰਨੇ ਹੈਗੇ ਤੇ ਫੇਰ
ਕੁਛ ਨਹੀਂ ਬਣਦਾ ਜੀ, ਬਣਨਾ ਕੀ ਕਿੱਥੋਂ ਬਣਨਾ ਦੱਸ। ਉਹ ਤਾਂ ਠੀਕ ਹੈ, ਉਹ ਦੋ ਕਿੱਲੇ ਜ਼ਮੀਨ ਜਵਾਕ ਕੋਲੇ ਹੈਗੀ ਆ, ਉਹਦੇ ਨਾਲ ਚੱਲ ਮਾੜਾ ਮੋਟਾ ਆਪਦਾ ਟਾਈਮ ਪਾਸ ਕਰੀ ਜਾਂਦਾ, ਉਹ ਤੇ ਉਹ ਜ਼ਮੀਨ ਚੋਂ ਵੀ ਭਾਲੂਗਾ।
ਕਰੀ ਜਾਂਦਾ।
ਇਹ ਵੀ ਗੱਲ ਤੁਸੀਂ ਮੇਰੀ ਯਾਦ ਰੱਖਿਓ, ਅੱਜ ਕਾਰਾਂ ਤੱਕ ਨਹੀਂ ਕਰਨ ਵਾਲਾ ਬੰਦਾ ਉਹ ਜਿਹੜਾ ਘਰ ਤੋਂ ਹੀ ਇੰਨਾ ਅਹ, ਦਿਮਾਗ ਪੁੱਠਾ ਕਰੀ ਬੈਠਾ ਵੀ ਇਹਨੇ ਘਰ ਪਾ ਲਿਆ ਤੇ ਉਹਦਾ ਸਰੀਕਾ ਕਰੀ ਬੈਠਾ, ਤੇ ਕੱਲ ਨੂੰ ਜਦੋਂ ਜ਼ਮੀਨ ਜਮੂਨ ਦੀ ਗੱਲ ਹੋਊਗੀ ਤੇ ਫਿਰ ਉਹਦੇ ਵਿੱਚ ਲੱਤ ਲਾਊਗੀ, ਇਹਦਾ ਹਿੱਸਾ ਵੀ ਦਿਓ।
ਹਾਂ ਉਹ ਤਾਂ ਦੇ,
ਫਿਰ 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 ਤੁਸੀਂ ਦੇਖਿਓ ਫਿਰ ਵੱਡੀ ਗੱਲ ਹੋਊ।
ਉਹ ਤਾਂ ਮੰਗੂਗਾ ਭਾਈ।
ਤੇ ਉਹੀ ਇਹਦੇ ਕੋਲ ਚਾਰ ਕਿੱਲੇ ਜ਼ਮੀਨ ਆ ਤੇ ਉਹ ਉਹਦੇ ਚੋਂ ਇਹਨੂੰ ਦੇ ਦੂਗਾ ਤੇ ਇਹਦੇ ਕੋਲ ਹੀ ਕਰੂਗਾ।
ਨਹੀਂ ਚਲੋ ਛੱਡੋ, ਹੁਣ ਐਵੇਂ ਕਹਾਣੀ ਪਾਉਣ ਦੀ ਤਾਂ ਲੋੜ ਨਹੀਂ ਹੈ। ਜਿਹੜੀ ਮੇਨ ਗੱਲ ਹੈ ਮੈਂ ਤਾਂ ਉਹ ਇਹ ਕਹਿ ਰਿਹਾ ਵੀ ਦੱਸੋ ਹੁਣ ਤੁਸੀਂ ਕਿਵੇਂ ਕਰਨਾ ਚਾਹੁੰਦੇ ਹੋ,
ਬਾਈ ਕੱਲ ਨੂੰ ਉਹ ਇੱਥੇ ਆਊਗਾ, ਪਹਿਲਾਂ ਆਪਾਂ ਇੱਥੇ ਬਾਹ ਕੇ ਪੁੱਛ।
ਠੀਕ ਹੈ ਨਾ? ਜੇ ਤਾਂ ਚਾ ਹਾਂ ਜੇ ਤਾਂ ਭਾ ਕੇ ਸਮਝਾਉਣਾ ਹੋਵੇ ਸਮਝਾ ਲਓ ਹੈ, ਤੇ ਜੇ ਨਹੀਂ ਉਹ ਤਰੀਕਿਆਂ ਦਾ ਬਈ ਫਿਰ ਮੈਂ ਸਾਡੇ ਕੋਲ ਤਾਂ ਇਹੀ ਹੈ ਵੀ ਮੈਂ ਫੋਨ ਕਰ ਦਿੰਦਾ, ਆਪੇ ਚੱਕ ਲੈਣਗੇ ਆ ਕੇ ਅਗਲੇ।
ਚੱਲ ਕੋਈ ਨੀ, ਫਿਰ ਕੱਲ ਨੂੰ ਕੁੜੀ ਨੂੰ ਆਖਿਆ ਗਿਆ ਇਹਨੂੰ ਆਪਣੇ ਨੂੰ ਬਿੰਦਰ ਨੂੰ ਵੀ ਮੈਂ ਆਉਂਗਾ, ਉਹਨੂੰ ਆ ਜਾਂਦੇ ਆਪਾਂ ਉਹਦੇ ਮੂੰਹ ਦੀ ਗੱਲ ਵੀ ਵੇਖ ਲਈਏ ਵੀ ਕੀ ਕਹੀ ਜਾਂਦਾ, ਸੁਣ ਲਈਏ ਆਪਾਂ।
ਹਾਂ, ਇੱਕ ਵਾਰੀ ਦੇਖ ਲਓ ਸਮਝਾ ਕੇ ਉਹਨੂੰ,
ਹਾਂ
ਤੁ- ਤੁਹਾਡੀ ਗੱਲ ਹੋਈ ਹੈ ਭੂਆ ਜੀ, ਕੀ ਕਹਿੰਦਾ ਤੁਹਾਨੂੰ?
ਠੀਕ ਹੈ ਨਾ?
ਹਾਂ ਕਹਿੰਦਾ ਆਊਂਗਾ ਕੱਲ ਨੂੰ।
ਭੂਆ ਜੀ ਮੈਂ ਤਾਂ ਕਹਿੰਦੀ ਸੀ ਇੱਕ ਵਾਰੀ ਹੋਰ ਫੋਨ ਲਾ ਲੈਂਦੇ, ਤੁਸੀਂ ਅੱਜ ਹੀ ਕਹਿ ਦਿੰਦੇ ਵੀ ਆ ਜਾਓ, ਇੰਨੀ ਕਿੰਨੀ ਕੁ ਦੂਰ ਹੈ ਆ, ਹੁਣ ਦਸ ਮਿੰਟਾਂ 'ਚ ਆ ਜਾਊਗਾ।
ਉਹ ਨਹੀਂ, ਕੋਈ ਨਹੀਂ, ਆਪਾਂ ਐਵੇਂ ਨਹੀਂ ਕੱਲ ਨੂੰ ਕਿਹਾ ਨਾ ਉਹਨੂੰ ਬਾਹਲਾ ਹੋ ਗਈ ਨਾ ਆਪਾਂ ਐਵੇਂ ਚਿੜੂਗਾ, ਫੇਰ ਉਹ ਕਰੂਗਾ, ਕੀ ਫਾਇਦਾ?
ਨਹੀਂ ਪੁੱਤ, ਕੋਈ ਨਹੀਂ। ਹਾਂ, ਫਿਰ ਆਖੂਗਾ ਮੈਨੂੰ ਬਾਹਲਾ ਉਹ
ਪਹਿਲਾਂ ਹੀ ਤੂੰ ਗੱਲ ਕਿੰਨੀ ਵਧੀ ਵੀ ਹੈ। ਹੁਣ ਤੁਹਾਨੂੰ ਪੱਕਾ ਕਿਹਾ ਨਾ ਕੱਲ ਨੂੰ ਆਊਗਾ?
ਨਹੀਂ,
ਪੱਕਾ ਆਖਿਆ ਭਾਈ ਕੱਲ ਨੂੰ ਆਊਗਾ ਕਹਿੰਦਾ।
ਸਰਪੰਚ ਸਾਹਿਬ, ਤੁਹਾਨੂੰ ਕੋਈ ਕੱਲ ਨੂੰ ਕੰਮ ਕਾਰ ਜਾਂ ਕੋਈ ਹੋਰ?
ਐਂ ਕਹਿੰਦੇ ਸੀਗੇ
ਨਹੀਂ ਨਹੀਂ, ਮੈਂ ਤਾਂ ਕੱਲ ਨੂੰ ਕਹੋ ਕੱਲ ਨੂੰ ਆਜੂ, ਠੀਕ ਹੈ। ਅੱਜ ਉਹ ਆਂਦਾ, ਅੱਜ ਗੱਲ ਕਰ ਲਵੇ ਆ ਕੇ। ਜੇ ਦੋ ਚਾਰ ਬੰਦੇ ਹੋਰ ਨਾਲ ਬਾਣੇ ਆ, ਉਹ ਦੇਖ ਲਓ। ਮੈਂ ਤਾਂ ਤੁਹਾਡੇ ਨਾਲ ਆ, ਬਸ ਗੱਲ ਖਤਮ ਹੈ।
ਉਹ ਵੀ ਫਿਰ ਕੱਲ ਨੂੰ ਛੁੱਟੀ ਲੈ ਲਈ।
ਚਾਚਾ ਜੀ, ਐਂ ਕਹਿੰਦੇ ਸੀਗੇ
ਸਾਡੀ ਕੁੜੀ ਉੱਥੇ ਵਸਣੀ ਚਾਹੀਦੀ ਹੈ, ਗੱਲ ਖਤਮ।
ਕੋਈ ਕੱਲ ਨੂੰ ਚਾਚਾ ਜੀ ਨੂੰ ਕੋਈ ਕੰਮ ਹੋ ਜਾਂਦਾ, ਫਿਰ ਔਖਾ ਹੋ ਜਾਊਗਾ। ਮੈਂ ਤਾਂ ਐਂ ਕਹਿੰਦੀ ਸੀ ਵੀ ਅੱਜ ਹੀ ਬੁਲਾ ਲੈਂਦੇ।
ਬਿੱਲਿਆ ਕੋਈ ਪਤਾ ਨਹੀਂ ਉਹਦਾ ਕਿੱਥੇ ਹੋਊਗਾ।
ਆਉਣ ਦਾ ਕੀ ਪਤਾ ਗਾ ਉਹਦਾ।
ਹਾਂ, ਆਪਾਂ ਇਹਨਾਂ ਨੂੰ ਵਿਚਾਰਿਆਂ ਨੂੰ ਬੰਨ ਕੇ ਬਹਾਉਣ ਵਾਲੀ ਗੱਲ ਕਰ ਲਈਏ ਤੇ ਕੋਈ ਨਹੀਂ, ਜਦੋਂ ਉਹਨੇ ਕੱਲ ਦਾ ਆਖਿਆ ਆਪਾਂ ਕੱਲ ਤੇ ਖੜ ਜਾਓ, ਕੱਲ ਨੂੰ ਕੇਰਾਂ ਆਪਾਂ ਬਈ ਉਹਨੂੰ
ਹਾਂ,
ਚੱਲ ਕੋਈ ਨਹੀਂ,
ਬਹਾ ਕੇ ਪੁੱਛੋ, ਫਿਰ ਕਾਨੂੰਨ ਦੇ ਹੱਥ ਤਾਂ ਦੂਰ ਹੈ ਹੀ ਨਹੀਂ, ਨਹੀਂ
ਕੋਈ
ਜਿੱਥੇ ਇੰਨੇ ਦਿਨ ਟੱਪ ਗਏ ਉੱਥੇ ਕੱਲ ਵੀ ਆ ਜੂਗੀ,
ਆਪਾਂ ਕਾਨੂੰਨੀ ਕਾਰਵਾਈ ਕਰਾਵਾਂਗੇ।
ਉਹੀ ਹੈ ਨਾ, ਮੈਂ ਇਹੀ ਕਹਿ ਰਿਹਾ ਨਾ,
ਇੰਨੇ ਦਿਨ ਵੀ ਤਾਂ ਟੰਗੀ ਆ।
ਹਾਂ
ਗੱਲ ਸਹੀ ਆ ਪਤਾ।
ਕਿਉਂਕਿ ਬਾਕੀ ਲਾਸਟ ਹਥਿਆਰ ਤਾਂ ਸਾਡੇ ਕੋਲ ਹੈਗਾ ਹੀ ਹੈ ਫਿਰ, ਪਰ ਆਪਾਂ ਚਾਹੁੰਦੇ ਉੱਥੇ ਤੱਕ ਗੱਲ ਨਾ ਜਾਵੇ,
ਹਾਂ।
ਨਾ ਜਾਵੇ,
ਸਾਡੀ ਕੁੜੀ ਸੁੱਖੀ ਸੁੱਖੀ ਆਪਦੇ ਘਰੇ ਵਸੇ ਰਸੇ, ਕਿਸੇ ਤਰੀਕੇ ਉਹ ਸਮਝ ਜੇ।
ਘਰੇ ਬਸੇ।
ਆਪਾਂ ਹੋਰ ਕੀ ਭਾਲਦੇ ਹਾਂ?
ਹਾਂ, ਇਹੀ ਚੀਜ਼ ਹੀ ਅਸੀਂ ਕਹਿੰਦੇ ਸੀ ਵੀ ਚੱਲ ਕੇਰਾਂ ਆਪਾਂ ਸਮਝਾਓ ਉਹਨੂੰ ਬਹਿ ਕੇ, ਜੇ ਨਹੀਂ ਸਮਝਦਾ।
ਹਾਂ, ਕਿਤੇ ਧੀਆਂ ਬਾਣੀਆਂ ਘਰੇ ਬਾਣੀਆਂ ਸੌਖੀਆਂ ਕਿਤੇ?
ਹਾਂ, ਉਹੀ ਤਾਂ ਫਿਰ ਹੁਣ ਆਪ ਵੀ ਇਹੀ ਸੋਚਦੇ ਆ ਕਿ ਵੀ ਨਹੀਂ ਘਰੇ ਬਾਹਰ ਹੀ ਜਾਂਦੀ ਸੀ।
ਬਾਕੀ ਬਈ ਮੈਂ ਬਿੰਦ ਝੱਟ ਨੂੰ ਫੋਨ ਕਰਕੇ ਦੇਖੂ, ਹਜੇ ਤਾਂ ਹੁਣੀ ਫੋਨ ਕਰਿਆ, ਜੇ ਕੀ ਹੱਥ ਨੇ ਉਸਨੇ ਕੋਈ ਦਸ ਮਿੰਟ ਕੱਢਦਾ ਹੋਇਆ ਟਾਈਮ, ਫਿਰ ਤੁਹਾਨੂੰ ਫੋਨ ਕਰ ਦਿਆਂਗੇ।
ਹਾਂ, ਜਿਵੇਂ ਮਰਜ਼ੀ ਦੇਖ ਲਓ ਤੁਸੀਂ, ਕਰ ਲਓ, ਠੀਕ ਹੈ ਨਾ? ਜੇ ਦੁਬਾਰਾ ਉਹਦਾ ਕੋਈ ਫੋਨ ਆਉਂਦਾ ਹੈ ਜਾਂ ਤੁਸੀਂ ਕਰਦੇ ਹੋ।
ਹਾਂ, ਚਾਹ ਕਰੋ, ਚਾਹ ਚਾਹ ਬਣਾ ਕੇ ਲਿਆ।
ਚਾਹ ਕਰ ਲੈ,
ਨਾ ਨਾ, ਚਾਹ ਤਾਂ ਰਹਿਣ ਦਿਓ।
ਚਾਹ ਕੋਈ ਨਾ ਪੀ ਜਾਂਦੇ।
ਨਹੀਂ ਨਹੀਂ, ਚਾਹ ਨਹੀਂ, ਚਾਹ ਮੈਂ ਨਾ ਅੱਗੇ ਜਾ ਕੇ ਆਣਾ ਮੈਂ ਕਿਸੇ ਦੇ,
ਪੀ ਲੈਂਦੇ ਜੀ ਚਾਹ।
ਕੋਈ ਨਾ ਸਰਪੰਚ ਸਾਹਿਬ, ਥੋੜੀ ਥੋੜੀ ਪੀ ਲਾਂਗੇ।
ਤੇ ਮੈਂ ਕਿਹਾ ਚੱਲ ਭਾਈ ਜਾਂਦੇ ਜਾਂਦੇ ਪਹਿਲਾਂ ਇੱਧਰ ਹੋ ਕੇ ਚੱਲਦੇ ਹਾਂ ਆਪਾਂ। ਉਹਨਾਂ ਨੂੰ ਮੈਂ ਕਿਹਾ ਵੀ ਰੁਕ ਜਾਓ ਹਲੇ ਅੱਧਾ ਘੰਟਾ, ਮੈਂ ਲੇਟ ਆਉਂਗਾ।
ਚੱਲ
ਬਹਿ ਜਾਓ ਚਾਚਾ ਜੀ, ਮੈਂ
ਨਹੀਂ ਨਹੀਂ ਨਹੀਂ,
ਚਲੋ ਫਿਰ ਕੋਈ ਨਹੀਂ, ਆਪਾਂ
ਬਣਾ ਲੈਣੀ ਘੁੱਟ।
ਬਸ ਨਾ ਪੁੱਤ, ਬਸ ਬਸ ਬਸ।
ਕੱਲ ਨੂੰ ਦੇਖ ਲੈਂਦੇ ਆ, ਠੀਕ ਹੈ,
ਲੈ ਲਓ ਥੋੜੀ ਚਾਹ।
ਹਾਂ
ਕੱਲ ਨੂੰ ਕੀ ਬਣਦਾ ਕੀ ਨਹੀਂ ਬਣਦਾ। ਤੇ ਤੂੰ ਵੀ ਛੁੱਟੀ ਕਰ ਲਈ ਫਿਰ ਕੱਲ ਨੂੰ।
ਨਾ, ਕੋਈ ਨਹੀਂ,
ਕੋਈ ਗੱਲ ਨਹੀਂ,
ਹਾਂ, ਆਈ ਆਪਾਂ।
ਇਹ ਤਾਂ ਕਰ ਲੂਗਾ ਛੁੱਟੀ ਪਤਾ।
ਬਾਕੀ ਬੂਆ ਜੀ ਅੱਜ ਇੱਕ ਵਾਰੀ ਹੋਰ
ਹਮ, ਤੁਸੀਂ ਵੀ ਟਾਈਮ ਚ ਟਾਈਮ ਕਰ।
ਠੀਕ ਹੈ ਸਰਪੰਚ ਸਾਹਿਬ, ਤੁਸੀਂ ਫਿਰ ਕੱਢ
ਫੋਨ ਕਰ ਲਿਓ।
ਹਾਂ, ਕੋਈ ਨਹੀਂ, ਫੋਨ ਕਰ ਲਾਂਗੇ।
ਲਓ ਸਵੇਰੇ ਟਾਈਮ, ਹਨਾ?
ਤੂੰ ਵੀ ਮਾੜਾ ਜਿਹਾ ਨਾ ਥੋੜਾ ਜਿਹਾ ਐਵੇਂ ਨਰਮ ਨਾ ਪਿਆ ਕਰ,
ਉਹ ਮੈਂ ਤਾਂ ਵੈਸੇ ਕਹਿੰਦਾ ਨਹੀਂ ਗਾ ਜੀ ਕੁਛ, ਮੈਂ ਕਿਹਾ ਕਾਹਦੇ।
ਸਮਝਿਆ ਨਾ? ਨਹੀਂ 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 ਨਹੀਂ, ਕਿਉਂ ਨਹੀਂ ਕਹਿੰਦਾ? ਵਾਹ ਤੇਰੇ ਕੁੜੀ ਦਿੱਤੀ ਤਾਂ ਥੋੜੀ ਥੱਲੇ ਲੱਗ ਜੀ ਅਸੀਂ।
ਚੱਲ।
ਲੋਕਾਂ ਦੇ ਦਿਮਾਗ 'ਚ ਇਹੀ ਗਲਤ ਫਹਿਮੀ ਹੈ ਵੀ ਮੈਂ ਜਵਾਈ ਆ ਤਾਂ ਸ਼ਾਇਦ ਇਹ ਮੇਰੇ ਥੱਲੇ ਵੀ ਲੱਗੇ ਰਹਿਣਗੇ ਸਾਰੀ ਉਮਰ। ਕਿਉਂ ਲੱਗ ਰਹਿਣਗੇ,
ਬਸ ਇਹ ਬੋਲਦਾ ਨਹੀਂ ਨਾ ਤਾਂ ਕਰਕੇ ਵੀ ਇਹ ਤਾਂ ਬੋਲਦਾ ਨਹੀਂ, ਬੁੜੀ ਗਾਉਂਦਾ ਨਹੀਂ।
ਉਹ ਬੇਬੇ ਇਹ ਤੇਰੇ ਕਰਕੇ ਨਹੀਂ ਬੋਲਦਾ ਉਹ, ਹੁਣ ਕੀ ਕਰੇ ਦੱਸ ਉਹਨੂੰ?
ਸਮਝੇ?
ਮੈਂ ਤਾਂ ਕਹਿਣਾ ਗੱਲ ਵੱਧ ਜੂਗੀ ਐਵੇਂ ਕਾਹਦੇ।
ਉਹ ਨਹੀਂ ਨਹੀਂ, ਗੱਲ ਵਧਾਣੀ ਨਹੀਂ, ਤਰੀਕੇ ਨਾਲ ਗੱਲ ਕਰੋ। ਜੇ ਤੂੰ ਕਵੇਂ ਮੈਂ ਤਾਂ ਚੁੱਪ ਕਰਕੇ ਤੁਰਿਆ ਫਿਰਾਂ, ਮਾਂ ਜਾਣੇ ਆ, ਫਿਰ ਮਾਂ ਤਾਂ ਹੁਣ ਦੇਖ ਲੈ ਤੇਰੇ ਮਗਰੋਂ ਕੀ ਕੁਛ ਕਰੀ ਜਾਂਦੀ ਹੈ। ਮਾਂ ਕਰਕੇ ਤਾਂ ਸਿਰ ਚੜ ਗਿਆ ਉਹ,
ਉਹ ਤਾਂ ਹੈ।
ਉਹੀ ਤਾਂ ਗੱਲ ਆ ਕਿ ਕੱਲਾ ਕੱਲਾ ਜਮਾਈ ਕੇ ਸਿਰ ਚੜਾ ਲਿਆ।
ਠੀਕ ਹੈ। ਅੱਛਾ, ਮਾਂ ਨੇ ਕਿੱਥੋਂ ਲੈਣਾ? ਤੇਥੋਂ ਹੀ ਲੈਣੇ ਆ। ਕਿੰਨਾ ਕੁ ਤੇਰੇ ਕੋਲੇ ਗੁੰਜਾਇਸ਼ ਹੈਗੀ ਹੈ?
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਫੇਰ ਫੇਰ
ਗੁੰਜਾਇਸ਼ ਇਹਦੇ ਕੋਲ ਕਾਹਦੀ ਹੋਣੀ ਆ? ਆਪ ਦਾ ਢਿੱਡ ਤਾਂ ਪੂਰਾ ਨਹੀਂ ਹੁੰਦਾ ਤੂੰ।
ਚਲੋ ਕੋਈ ਨਹੀਂ, ਆਪਾਂ ਬਾਕੀ ਗੱਲ ਫਿਰ ਦੇਖਦੇ ਹਾਂ ਕੱਲ੍ਹ ਨੂੰ ਸਰਪੰਚ ਸਾਹਿਬ ਜਿਵੇਂ ਕੋਈ
ਮਾੜਾ ਜਿਹਾ ਰੱਖਿਆ ਕਰ ਤੂੰ ਵੀ ਬੰਦੇ ਨੂੰ, ਐ ਠੀਕ ਹੈ ਵੀ ਜਵਾਈ ਭਾਈ ਹੈ, ਉਹਦੀ ਇੱਜ਼ਤ ਬਣਦੀ ਹੈ ਉਨੀ, ਜਿੰਨੀ ਬਣਦੀ ਹੈ ਉਨੀ ਕਰੋ।
ਹਾਂਜੀ ਹਾਂਜੀ,
ਬਾਕੀ ਜੇ ਕਰਾਉਂਦਾ ਤਾਂ ਕਰੋ ਇੱਜ਼ਤ, ਜਿਹੜਾ ਕਰਾਉਂਦਾ ਨਹੀਂ ਉਹਦੀ ਇੱਜ਼ਤ ਵੀ ਨਾ ਕਰੋ।
ਬਸ ਠੀਕ ਹੈ।
ਇਹ ਤਾਂ ਹੈ।
ਕੋਈ ਇੱਜ਼ਤ ਕਰਾਉਣ ਵਾਲਾ ਹੈ ਹੀ ਨਹੀਂ ਉਹ।
ਹਾਂ, ਜਿਹੜਾ ਐਵੇਂ ਜਦੋਂ ਕਰਾਉਣ ਵਾਲੇ ਹੈ ਨਹੀਂ ਇੱਜ਼ਤ ਕੋਈ, ਆਪਾਂ ਉਹਦੇ ਪੈਰਾਂ ਥੱਲੇ ਹੱਥ ਤਾਂ ਦੇਣੇ ਨਹੀਂ।
ਚਲੋ ਚੰਗਾ ਜੀ,
ਚੰਗਾ।
ਚੰਗਾ ਜੀ।
ਚਲੋ ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਆ ਜਾਓ।
ਹੋਰ ਠੀਕ ਠਾਕ ਹੈ ਜੀ?
ਹਾਂ ਹਾਂ।
ਚਲ ਫਿਰ ਇਹ ਸਰਪੰਚ ਦੀ ਗੱਲ ਵੀ ਠੀਕ ਆ ਗਈ, ਫਿਰ ਆਪਾਂ ਬਾਹ ਕੇ ਉਹਨੂੰ ਸਮਝਾਗੇ।
ਮੈਂ ਤਾਂ ਆਪ ਕਹਿੰਦੀ ਆ ਕੇਰਾਂ ਆਪਾਂ ਇੱਥੇ ਪੰਚਾਇਤ ਚ ਬਹਾ ਲਓ, ਨਹੀਂ ਫਿਰ ਭਾਈ ਜਿਹੜਾ ਕੁਛ ਕਾਨੂੰਨੀ ਕਾਰਵਾਈ ਕਰਨ ਵਾਲੀ।
ਸਰਪੰਚ ਦੀ ਗੱਲ ਆਪੇ ਠੀਕ ਆ, ਪਹਿਲਾਂ ਸਿਰ ਚੜਾ ਲਿਆ, ਹੁਣ ਲਾਉਣਾ ਔਖਾ ਹੋ ਰਿਹਾਗਾ। ਚੜਾਈ ਜਾਇਆ ਕਰ ਸਿਰ ਪ੍ਰਾਹੁਣੇ ਨੂੰ ਤੂੰ।
ਚੱਲ ਕੋਈ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ ਬਿੰਦਰ ਕੁੱਟ, ਉਹ ਤਾਂ ਵਿਚਾਰੇ ਪੀ ਕੇ ਨਹੀਂ ਗਏ ਗੇ।
ਮੰਮੀ, ਜੇ ਤੂੰ ਰਿਸ਼ਤਾ ਕਰਵਾਇਆ ਨਾ ਮਾੜਾ, ਤੂੰ ਵੀ ਖਿੱਚਦੀ ਹੁਣ ਪ੍ਰਾਹੁਣੇ ਨੂੰ ਸਮਾਰ ਕੇ, ਠੀਕ ਆ ਨਾ?
ਵੀ ਰਿਸ਼ਤਾ ਕਰਵਾਇਆ ਸਾਰੀ ਉਮਰ ਵਾਸਤੇ ਤਾਂ ਹੀ ਠੇਕਾ ਲੈ ਲਿਆ ਮੈਂ ਜੇ ਰਿਸ਼ਤਾ ਕਰਵਾਤਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮਾੜਾ ਜਿਹਾ ਉਹਨੂੰ ਖਿੱਚਦੀ ਹੁਣ।
ਭੂਆ, ਤੂੰ ਕੱਲੀ ਵਿਚੋਲਣ ਹੀ ਨਹੀਂ, ਭੂਆ ਵੀ ਆ ਮੇਰੀ। ਖਿੱਚਣ ਦਾ ਤੇਰਾ ਫਰਜ਼ ਬਣਦਾ ਹੈ, ਉਹਨੂੰ ਤਾੜ।
ਜੇ ਭੂਆ ਤਾਂ ਹੀ ਫਿਰ ਫੋਨ ਕਰਿਆ, ਤਾਂ ਹੀ ਇੱਥੇ ਭੱਜੀ ਆਈ ਆਪ ਵੀ ਆਪਦਾ ਘਰ ਛੱਡ ਕੇ।
ਜੇ ਫਿਰ ਮੈਂ ਬੋਲ ਪੈਣਾ, ਫਿਰ ਤੂੰ ਮੈਨੂੰ ਲੜੇਂਗੀ ਵੀ ਤੂੰ ਬੋਲਦਾਗਾ।
ਨਾ ਨਾ ਵੀਰੇ,
ਕੋਈ ਨਹੀਂ, ਹੈਗੀ ਆ ਹਜੇ ਵੱਡੇ, ਪਹਿਲਾਂ ਮੂਹਰੇ ਮੈਂ ਬੋਲ ਪਾ, ਬੋਲ ਪਿਓ ਫਿਰ ਜੇ ਨਾ ਲੋਟ ਆਇਆ।
ਕੋਈ ਨਾ ਵੀਰੇ, ਭੂਆ ਹੋਰੀ ਤੇ ਬਾਕੀ ਮੈਂਬਰ ਸਰਪੰਚ ਹੈਗੇ ਆ, ਆਪੇ ਗੱਲ ਕਰ ਲੈਣਗੇ।